ਜਨਾਨੀ ਨਾ ਘਰ ਵਾਲੀ ਉਹ ਹੁੰਦੀ ਹੈ, ਦੋਨਾਂ ਜੀਆਂ ਦਾ ਹਸਬੈਂਡ ਵਾਈਫ ਦਾ ਰਿਸ਼ਤਾ ਇਹ ਹੁੰਦਾ, ਤੂੰ ਤਕਲੀਫ 'ਚ ਹੋਵੇਂ ਤਾਂ ਇਹਨੂੰ ਦੁੱਖ ਹੋਵੇ, ਇਹ ਤਕਲੀਫ 'ਚ ਹੋਵੇ ਤਾਂ ਤੈਨੂੰ ਦੁੱਖ ਹੋਵੇ। ਅਸਲ ਰਿਸ਼ਤਾ ਇਹ ਹੁੰਦਾ ਬੀਬਾ ਸਾਡੇ ਸਮਾਜ ਦੇ ਵਿੱਚ।
ਤੇ ਵੀਰ ਜੀ, ਮੈਂ ਤਕਲੀਫ 'ਚ ਹੀ ਸੀ ਜਦੋਂ ਮੈਂ ਇਹਨੂੰ ਕਹਿੰਦੀ ਸੀ ਵੀ ਤੂੰ ਮੇਰੇ ਆਖੇ ਲੱਗ ਜਾ।
ਤੇਰੇ ਕਿਹੜਾ ਜ਼ਖਮ ਹੋਇਆ ਸੀ ਵੀ ਤੇਰੇ ਹਲਦੀ ਨਹੀਂ ਲਾਈ ਉਹਨੇ?
ਹਾਂ, ਤੇ ਹੁਣ ਤਾਂ ਮੈਨੂੰ ਕੁੱਟਣ ਲੱਗ ਪਿਆ, ਮੇਰੇ ਆਖੇ ਨਹੀਂ ਲੱਗਾ, ਮੇਰੀ ਭਾਵਨਾ ਨਹੀਂ ਸਮਝਿਆ।
ਗਲਾਸ 'ਚ ਹਲਦੀ ਪਾਉਣ ਪਿੱਛੇ ਲੜ ਪਈ ਤੂੰ ਉਹਦੇ ਨਾਲ। ਹਾਂ,
ਜਨਾਬ, ਜੇ ਤੁਹਾਡੀ ਆਗਿਆ ਮਾੜਾ ਪਾਣੀ ਮੰਗਾ ਲਓ ਜੀ ਤੇ ਚਮਚਾ ਜੀ।
ਦਵਾਈ ਲੈਣੀ ਹੈ
ਨਹੀਂ ਜੀ ਨਹੀਂ, ਆ ਪਵਾੜਾਂ ਦੀ ਜੜ ਆ ਜਿਹੜੀ ਹਲਦੀ ਦਾ, ਉਹ ਤੁਹਾਨੂੰ ਮੈਂ ਦੱਸ ਦਿੰਦਾ ਜੀ।
ਯਾਰ? ਪਾਣੀ ਤੇ ਚਮਚਾ ਤਾਂ ਮੈਂ ਸਮਝ ਗਿਆ, ਤੇ ਹੁਣ ਸਾਡੇ ਕੋਲ ਸਾਡਾ ਢਾਬਾ ਥੋੜੋ ਹੈ, ਥਾਣਾ ਹੈ, ਸਾਨੂੰ ਤਾਂ ਟਾਈਮ ਨਾਲ ਚਾਹ ਨਹੀਂ ਮਿਲਦੀ, ਹਲਦੀ ਤੈਨੂੰ ਕਿੱਥੋਂ ਲਿਆ ਕੇ ਦੇਵਾਂਗੇ ਅਸੀਂ?
ਜਨਾਬ, ਮੈਂ ਲਿਆਇਆ ਜੀ ਜਿਹੜਾ ਸਾਡੀ ਲੜਾਈ ਦੀ ਜੜ ਹੈ ਹਲਦੀ ਜੀ, ਇਸੇ ਇਹੀ ਤੇ ਲੜਾਈ।
ਕੀ ਲਿਆ ਤੂੰ? ਉਹ ਤੇਰਾ ਭਲਾ ਹੋ ਜੇ, ਥਾਣੇ ਹਲਦੀ ਦੱਸ ਅਸੀਂ ਕੀ ਕਰਨਾ ਇਹਦਾ? ਚੱਲ ਚੱਲ ਕਰ ਯਾਰ, ਦਿਖਾ ਕੀ ਕਰਦਾ ਜਾਦੂ ਮੰਤਰ ਤੂੰ। ਕਾਹਦੇ ਪਿੱਛੇ ਸਿਆਪਾ ਪਾਇਆ ਤੁਸੀਂ ਦੱਸ।
ਲੈ ਇਹ ਹੁਣ ਕਰਦਾ ਚੱਜ ਨਾਲ, ਸਹੀ ਤਾਂ ਕਰ ਲੈ, ਮਰ ਜਾ ਕਰ ਸਹੀ।
ਉਹ ਬੀਬਾ ਤੇਰੀ
ਹਾਂ,
ਉਹ ਦੱਸ।
ਬੋਲੀ ਦੱਸ ਕੀ ਹੋ ਗਿਆ ਹੁਣ ਕੀ?
ਆਹੀ ਤੁਹਾਨੂੰ ਇਹਨਾਂ ਕਰਤੂਤਾਂ ਨੂੰ ਰਾਤ ਦੇ 2 ਵਜੇ ਇਹਨੂੰ ਸਹੀ ਕਰਨਾ ਨਹੀਂ ਹੁੰਦਾ, ਇਹਦੇ ਥੱਲੇ ਟਾਰਚ ਜਗਦੀ ਆ, ਫੇਰ ਜਾ ਕੇ ਉਹ ਹੁੰਦਾ।
ਉਹ ਤੇਰਾ ਭਲਾ,
ਹਾਂ,
ਇਹਦੇ ਥੱਲੇ ਗਲਾਸ ਦੇ ਥੱਲੇ?
ਗਲਾਸ ਦੇ ਥੱਲੇ ਟਾਰਚ ਰੱਖ ਕੇ ਫੇਰ ਉੱਤੋਂ ਦੀ ਉਹ ਪੈਂਦੀ ਹੈ ਹਲਦੀ। ਬਸ ਜਾਂ ਤਾਂ ਇਹ ਬੰਦਾ ਮਾਫੀ ਮੰਗ ਲਵੇ ਸਾਰਿਆਂ 'ਚ, ਤੇ ਜਾਂ ਫਿਰ ਜਿਵੇਂ ਮੇਰੇ ਦੋ ਨਿਸ਼ਾਨ ਪਾਏ ਤੇ ਇਹ ਤੇ ਮੈਂ ਚਾਰ ਪਵਾ ਕੇ ਇੱਥੋਂ ਫੇਰ ਲਿਜਾਊਂ ਤੇ ਫੇਰ ਮੇਰੇ ਦਿਲ ਨੂੰ ਸਕੂਨ ਮਿਲੂਗਾ। ਠੀਕ ਹੈ,
ਨਹੀਂ ਬੀਬਾ, ਹੁਣ ਮੈਨੂੰ ਐਂ ਦੱਸ ਵੀ ਸਾਨੂੰ ਕੀ ਅਧਿਕਾਰ ਹੈ? ਤੁਹਾਡਾ ਦੋਨਾਂ ਜੀਆਂ ਦਾ ਰੌਲਾ ਹੈ। ਤੇਰੇ ਸਾਹਮਣੇ ਤੇਰੇ ਬੰਦੇ ਨੂੰ ਕੁੱਟੀ ਹੈ, ਕੋਲੇ ਉਹਦੀ ਮਾਂ ਬੈਠੀ ਹੈ, ਕੋਲੇ ਉਹਦਾ ਪੁੱਤ ਹੈ, ਠੀਕ ਹੈ, ਜਵਾਕ ਦੇ ਸਾਹਮਣੇ ਐਡਾ ਕੀ ਕ੍ਰਾਈਮ ਕਰਤਾ ਉਹਨੇ? ਠੀਕ ਹੈ, ਮੈਂ ਕਹਿੰਦਾ ਕਿ ਤੇਰੇ ਤੇ ਹੱਥ ਚੁੱਕਿਆ ਉਹਦੀ ਗਲਤੀ ਹੈ ਬਹੁਤ ਵੱਡੀ, ਨਹੀਂ ਚੁੱਕਣਾ ਚਾਹੀਦਾ ਸੀਗਾ। ਹੁਣ ਜੇ ਉਹਨੂੰ ਕੁੱਟਦੇ ਨੇ ਫਿਰ ਤੈਨੂੰ ਕੀ ਮਿਲ ਜੂਗਾ? ਫਿਰ ਤੁਹਾਡੀ ਕਹਾਣੀ ਹੋਰ ਵਿਗੜ ਜਾਣੀ, ਤੂੰ ਉਹਨੂੰ ਚੰਗੀ ਲੱਗਣੋਂ ਹਟ ਜਾਏਗੀ।
ਇਹ ਤਾਂ
ਤੂੰ ਆਏ ਮੇਰੇ ਪੁੱਤ ਨੂੰ ਨਹੀਂ ਕੁਟਾ ਸਕਦੀ ਮੇਰੇ ਬੈਠਿਆਂ ਤੋਂ।
ਬਸ ਮੈਂ ਤਾਂ ਫਿਰ ਤਲਾਕ ਲੈਣੇ ਤਾਂ ਫਿਰ ਮੈਂ ਇਹਦੇ ਰਹਿਣਾ ਨਹੀਂਗਾ।
ਨਹੀਂ ਕੋਈ ਨਹੀਂ ਭੈਣ ਜੀ, ਭੈਣ ਜੀ ਤੁਸੀਂ ਸ਼ਾਂਤ ਰਹੋ, ਕੋਈ ਨਹੀਂ ਮੈਂ ਬੈਠਾ, ਕੋਈ ਨਹੀਂ, ਤੁਸੀਂ ਨਾ ਟੈਨਸ਼ਨ ਲਓ।
ਫਿਰ ਮੇਰੇ ਨਾਲ ਵੀਰ ਜੀ, ਮੈਂ ਤਾਂ ਫਿਰ ਤਾਂ ਦਰਖਾਸਤ ਦਿੱਤੀ, ਮੇਰੇ ਨਾਲ ਨਿਬੇੜਾ ਹੋਣਾ ਚਾਹੀਦਾ ਇਹਦੇ ਨਾਲ, ਮੈਂ ਇਹਦੇ ਰਹਿਣਾ ਨਹੀਂਗਾ ਹੁਣ ਬਸ।
ਬੀਬਾ ਆਹ ਤਾਂ ਤੇਰਾ ਨਾ ਜਮਾ ਸਰਾਸਰ ਗਲਤ ਹੈ ਤੇਰਾ ਕੰਮ।
ਜਨਾਬ, ਮੈਂ ਤੁਹਾਡੀ ਫੇਰ ਗੱਲ ਟੋਕਦਾ ਹੀ ਵਿੱਚ।
ਫਿਰ ਹਾਂ ਨਹੀਂ ਟੋਕਦੀ ਤੂੰ, ਹਾਂ ਦੱਸ ਚੱਲ।
ਨਹੀਂ ਨਹੀਂ ਜਨਾਬ, ਜਦੋਂ ਹਲਦੀ ਮੈਂ ਲੈ ਆਉਂਦਾ ਸੀ ਇੰਨਾ ਖੁਸ਼ ਹੋ ਜਾਂਦੀ ਸੀ ਨਾ ਜੀ, ਇਹ ਤਾਂ ਉਹਨੇ ਦਾ ਵਿਆਹ ਵਾਲੇ ਦਿਨ ਖੁਸ਼ ਨਹੀਂ ਸੀਗੀ ਜੀ, ਜਿੰਨਾ ਹਲਦੀ ਨੂੰ ਦੇਖ ਕੇ ਖੁਸ਼ ਹੁੰਦੀ ਸੀ ਇਹ।
ਜਿਹੜੀ ਹੁਣ ਲੈ ਕੇ ਆਉਂਦਾ ਸੀ ਤੇ ਜਦੋਂ ਪਹਿਲਾਂ ਰਸੋਈ ਵਾਸਤੇ ਲੈ ਕੇ ਆਉਂਦਾ ਸੀ,
ਤੇ ਹੋਰ ਜੀ ਜਨਾਬ। ਨਾ ਨਾ ਜਨਾਬ, ਉਦੋਂ ਕੁਛ ਨਹੀਂ ਸੀ। ਅੱਜ ਜਦੋਂ ਹੁਣ ਦਾ ਸਿਸਟਮ ਇਹਨੇ ਚਲਾਇਆ ਸੀ ਨਾ ਜੀ 4-5 ਦਿਨਾਂ ਦਾ, ਜਦੋਂ ਹਲਦੀ ਫੜਦਾ ਐ ਖੁਸ਼ ਹੋ ਜਾਂਦੀ ਸੀ ਪੂਰੀ।
ਹਾਂ, ਵਿਆਹ ਨਾਲੋਂ ਚਾਅ ਵੱਧ ਹੋ ਜਾਂਦਾ ਸੀ।
ਹਾਂਜੀ, ਬਿਲਕੁਲ ਬਿਲਕੁਲ ਜੀ।
ਚਲੋ ਕੋਈ ਨਹੀਂ, ਤੂੰ ਤਾਂ ਹਜੇ ਵੀ ਮੈਨੂੰ ਲੱਗਦਾ ਪਤਾ ਨਹੀਂ ਕਿਉਂ ਮਜ਼ਾਕ ਦੇ ਮੂਡ 'ਚ ਆ ਕੇ ਸੀਰੀਅਸ ਹੈ। ਬੀਬਾ ਮੇਰੀ ਗੱਲ ਸੁਣ, ਵੀ ਮੈਂ ਤੈਨੂੰ ਇਹ ਗੱਲ ਕਹਿ ਰਿਹਾ ਸੀ ਕਿ ਵੀ ਹਲਦੀ ਜਿਹੜੀ ਸ਼ੁਭ ਮੰਨੀ ਜਾਂਦੀ ਹੈ, ਹਲਦੀ ਦਾ ਟਿੱਕਾ ਲਾਉਂਦੇ ਆ, ਚੰਦਨ ਦਾ ਟਿੱਕਾ ਲਾਉਂਦੇ ਆ, ਠੀਕ ਹੈ, ਵਿਆਹ ਸ਼ਾਦੀ ਵੇਲੇ ਵਟਣਾ ਮਲਦੇ ਤਾਂ ਹਲਦੀ ਦਾ ਮਲਦੇ ਆ। ਫਿਰ ਉਹ ਦੇਖੋ ਕਿੰਨਾ ਕੁਛ, ਉਹ ਪਤਾ ਨਹੀਂ ਦਹੀਂ ਹਲਦੀ ਕੀ ਕੁਛ ਰਲਾਇਆ ਹੁੰਦਾ ਤੇ ਪੰਜੇ ਲਾਉਂਦੇ ਆ ਬਕਾਇਦਾ, ਕਿੰਨਾ ਕਿੰਨਾ ਚਿਰ ਉਹ ਹਲਦੀ ਦੇ ਰਹਿੰਦੇ ਆ। ਹਲਦੀ ਸ਼ੁਭ ਮੰਨੀ ਗਈ ਹੈ। ਉਸੇ ਹਲਦੀ ਦੇ ਚਮਚੇ ਨੂੰ ਗਲਾਸ 'ਚ 2-2 ਵਜੇ ਤੱਕ ਪਾ ਲਿਆ, ਡੋਹ ਲਿਆ, ਪਾ ਲਿਆ, ਡੋਹ ਲਿਆ ਕਰਕੇ ਉਹਦੇ ਪਿੱਛੇ ਤੂੰ ਗੇਮ ਵਿਗਾੜੀ ਬੈਠੀ ਵੀ ਠੀਕ ਹੈ। ਮੈਂ ਕਹਿੰਦਾ ਵੀ ਇਹਦੀ ਸਰਾਸਰ ਗਲਤੀ, ਤੇਰੇ ਤੇ ਹੱਥ ਚੁੱਕਿਆ ਇਹਨੇ। ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂਗਾ ਵੀ ਬੰਦਾ ਜਨਾਨੀ ਤੇ ਹੱਥ ਚੁੱਕੇ, ਪਰ ਹੁਣ ਤੂੰ ਇਹ ਗੱਲ ਕਹਿਣੀ ਇੱਕ ਗੇਮ ਖੇਡਣ ਪਿੱਛੇ, ਤੂੰ ਬੰਦੇ ਬਾਰੇ ਵੀ ਸੋਚ ਨਾ।
ਉਹ ਕਹਿੰਦਾ ਮੈਂ 7-8 ਵਜੇ ਘਰੇ ਆਉਣਾ, ਤੜਕੇ 8 ਵਜੇ ਨੂੰ ਫੇਰ ਜਾ ਕੇ ਡਿਊਟੀ ਤੇ ਹਾਜ਼ਰ ਹੋਣਾ ਹੁੰਦਾ। ਹੁਣ ਰਾਤ ਨੂੰ 2 ਵਜੇ ਤੱਕ ਤੂੰ ਉਹਨੂੰ ਗੇਮਾਂ ਖੇਡਣ ਲਾਈ ਰੱਖੇਂਗੀ? ਤੂੰ ਮੈਨੂੰ ਐਂ ਦੱਸ ਵੀ
ਤੇ ਜਿਹੜੀ ਚੀਜ਼ 'ਚ ਬੁੜੀ ਖੁਸ਼ ਆ ਤੇ ਇਹ 10 ਮਿੰਟ ਹੋਰ ਨਹੀਂ ਸੀ ਦੇਖ ਸਕਦਾ? ਕਿੱਡੀ ਕੁ ਵੱਡੀ ਗੱਲ ਸੀਗੀ।
ਬੀਬਾ, ਜਦੋਂ ਇੱਕ ਗੱਲ ਸਿਆਣੀ ਬਣ, ਤੂੰ 7-8 ਸਾਲ ਉਹਦੇ ਨਾਲ 7 ਸਾਲ ਕੱਢੇ ਕਿ 8 ਕੱਢੇ ਕਿ 9 ਕੱਢੇ, ਮੈਨੂੰ ਨਹੀਂ ਪਤਾ। ਤੂੰ ਹੁਣ ਤੇਰੇ ਮੂੰਹ ਤੇ ਉਹ ਬੰਦਾ ਆਖੀ ਜਾਂਦਾ ਵੀ ਜਦੋਂ ਸਾਡਾ ਵਿਆਹ ਹੋਇਆ ਨਾ ਜੀ, ਆਉਂਦਿਆਂ ਸਾਰ ਮੈਂ ਘੰਟਾ ਅੱਧਾ ਘੰਟਾ ਪੌਣਾ ਘੰਟਾ ਮੈਂ ਰੈਸਟ ਕਰਦਾ ਸੀਗਾ, ਆਉਂਦਿਆਂ ਸਾਰ ਮੇਰੀਆਂ ਲੱਤਾਂ ਬਾਹਾਂ ਘੁੱਟਦੀ ਸੀ, ਮੰਡਦੀ ਸੀ, ਥੱਕੇ ਆਏ ਹੋ ਤੁਸੀਂ। ਮੈਨੂੰ ਨਹੀਂ ਪਤਾ ਕੰਮ ਕੀ ਕਰਦਾ, ਦਫ਼ਤਰ 'ਚ ਬਹਿੰਦਾ, ਮੁਨੀਮ ਲੱਗਿਆ ਕੀ ਲੱਗਿਆ, ਚਲੋ ਠੀਕ ਹੈ ਲੱਗਿਆ, ਕਿਸੇ ਵੀ ਫਰਮ ਦੇ ਨਾਲ ਕੰਮ ਕਰਦਾ। ਕਿੱਥੇ ਤੁਹਾਡਾ ਉਹ ਟਾਈਮ, ਕਿੱਥੇ ਆ 4-5 ਦਿਨਾਂ ਦਾ ਕੰਜਰਖਾਨਾ ਜੋ ਦੁਨੀਆ ਦੇ ਵਿੱਚ। ਇਹ ਤਾਂ ਬੀਬਾ ਜਿਹੜੇ ਕਾਰੋਬਾਰੀ ਆ ਨਾ, ਇਹ ਕਾਰੋਬਾਰੀਆਂ ਦੇ ਸਿਆਪੇ ਹੁੰਦੇ ਜਦੋਂ ਲੱਗਦਾ ਨਾ ਵੀ ਕਿਹੜੀ ਚੀਜ਼ ਵੇਚਣੀ ਹੈ। ਇੱਕ ਵਾਰੀ ਤੋਰੀਆਂ ਦੇ ਸੱਪ ਹੀ ਵਿਖਾਤੇ ਸੀਗੇ ਕਿ ਤੋਰੀਆਂ ਦੇ ਪੱਤਿਆਂ ਦੇ ਸੱਪ ਹੈ ਜੀ, ਤੇ ਐਂ ਕਰ ਲਓ ਤੇ ਐਂ ਕਰੋ, ਤੋਰੀਆਂ ਨਾਲ ਖਲਵਾਣਾ। ਇਹ ਸਿਸਟਮ ਅਲੱਗ-ਅਲੱਗ ਲੱਗੇ ਹੁੰਦੇ। ਬੀਬਾ ਹੁਣ ਕਿੱਡੀ ਕੁ ਇਹ ਗੱਲ ਹੈ ਜਿਹਦੇ ਪਿੱਛੇ ਤੂੰ ਕਹਿਣੀ ਮੇਰਾ ਜਾਂ ਤਾਂ ਬੰਦਾ ਕੁੱਟੋ ਤੇ ਜਾਂ ਮੈਨੂੰ ਤਲਾਕ ਦੇਣੀ ਹੁਣ ਤਾਂ।
ਬਈ ਮੈਂ ਤਾਂ ਤਲਾਕ ਲੈਣੇ ਇਹਦੇ ਨਾਲ, ਬਸ ਮੈਂ ਰਹਿਣਾ ਨਹੀਂਗਾ।
ਨਿੱਕੀਆਂ ਨਿੱਕੀਆਂ ਗੱਲਾਂ ਤੇ ਤਲਾਕ ਥੋੜੀ ਹੁੰਦੀ ਆ ਮੈਡਮ।
ਯਾਰ ਹਰਵਿੰਦਰ ਸੋਚ ਇਹ ਗੱਲ ਹੈ ਵੀ ਆਹ ਗੱਲ ਹੈ ਕੋਈ ਵੀ ਆਖੇ ਮੇਰੇ ਨਾਲ 2 ਵਜੇ ਤੱਕ ਉਹ ਹਲਦੀ ਵਾਲੀ ਗੇਮ ਨਹੀਂ ਖੇਡਦਾਗਾ।
ਹਾਂਜੀ ਹਾਂਜੀ। ਇਹ ਤਾਂ ਆਪਦੀ ਹਿੰਡ ਤੇ ਬਸ ਅੜੇ ਹੋਏ ਆ ਜੀ।
ਤੇ ਖੇਡੇ ਕਿੱਡੀ ਕੁ ਵੱਡੀ ਗੱਲ ਆ, ਖੇਡ ਲੈਂਦਾ ਸੀਗਾ, ਫੇਰ ਕੀ, ਇੱਥੋਂ ਤਾਂ ਜਾਬੀ ਨਹੀਂ ਸੀ ਪੈਂਦਾ।
ਬੀਬਾ ਇਹ ਗੱਲਾਂ ਨਹੀਂ ਚੰਗੀਆਂ ਹੁੰਦੀਆਂ, ਕਮਲ ਮਾਰੇਂਗੀ ਤੂੰ ਇਸ ਗੱਲ ਦਾ, ਠੀਕ ਹੈ। ਤਲਾਕ ਹੁਣ ਦੱਸ, ਤੇਰਾ ਬੰਦਾ ਕੁੱਟਦੇ ਆ ਤਾਂ ਫਿਰ ਸਾਰੀ ਉਮਰ ਤੈਨੂੰ ਤੂੰ ਚੰਗੀ ਲੱਗੇਗੀ ਇਹਨੂੰ ਮੈਨੂੰ ਥਾਣੇ ਲੈ ਜਾ ਕੇ ਕਟਵਾ ਕੇ ਲੈ।
ਜਿਹੜਾ ਬੰਦਾ ਕਿਸੇ ਦੇ ਆਖੇ ਤੇ 2 ਵਜੇ ਤਾਈਂ 3 ਵਜੇ ਤਾਈਂ ਜਾਗ ਨਹੀਂ ਸਕਦਾ ਤੇ ਮੈਂ ਅੱਗੇ ਜ਼ਿੰਦਗੀ 'ਚ ਮੇਰੇ ਬੱਚਿਆਂ ਲਈ ਤੇ ਮੇਰੇ ਲਈ ਕੀ ਕਰ ਦੂਗਾ ਉਹ?
ਬੀਬਾ 2-3 ਵਜੇ ਤੱਕ ਤੇਰੀ ਖਾਤਰ ਜਾਗੂਗਾ, 5 5:30 ਵਜੇ ਉਹ ਕਹਿੰਦਾ ਮੈਂ ਸੁੱਤਾ ਉੱਠਦਾ, ਮੈਂ ਆਪਦੇ ਕੰਮ ਵਾਸਤੇ ਤਿਆਰ ਹੋਣਾ, ਸੈਰ ਕਰਨੀ ਆ, ਨਹਾਉਣਾ ਧੋਣਾ, ਬੁਰਸ਼ ਕਰਨਾ, ਸੌ ਚਲੋ ਬੰਦੇ ਨੇ ਤਿਆਰੀ ਕਰਨੀ ਹੁੰਦੀ ਆ ਆਪਦੀ ਜਾਣ ਦੀ ਕੰਮ ਤੇ, ਦਫ਼ਤਰ ਜਾਂਦਾ, ਦੁਕਾਨ ਤੇ ਜਾਂਦਾ, ਕਿੱਥੇ ਜਾਂਦਾ, ਠੀਕ ਹੈ। ਤੂੰ ਸੋਚ ਕੇ ਦੇਖ, ਮੈਂ ਨਹੀਂ ਕਹਿੰਦਾ ਜਨਾਨੀਆਂ ਕੰਮ ਘੱਟ ਕਰਦੀਆਂ, ਪਰ ਤੁਸੀਂ ਕੰਮ ਕਰ ਲਿਆ, ਬੰਦੇ ਨੂੰ ਤੋਰਤਾ, ਰੋਟੀ ਪਾਣੀ ਦੇ ਕੇ ਖਵਾ ਕੇ ਤੋਰਤਾ ਜਾਂ ਨਾਲ ਪੈਕ ਕਰਕੇ ਤੋਰਤਾ, ਤੁਸੀਂ ਦਿਨੇ ਘੰਟਾ 2 ਘੰਟੇ ਫਿਰ ਵੀ ਜਿਹੜਾ ਉਹ ਰੈਸਟ ਕਰ ਲੈਣੀ ਹੁੰਦੀ ਹੈ, ਮੰਜੇ ਤੇ ਢੋਈ ਲਾ ਲੈਣੀ ਹੁੰਦੀ ਹੈ। ਪਰ ਇਹ ਬੰਦਾ ਕੀ ਕਰੇ, ਉਹਨੇ ਜਾ ਕੇ ਉੱਥੇ ਕੰਮ ਕਰਨਾ, ਉਹਦਾ ਦਿਮਾਗ ਖਰਾਬ ਹੁੰਦਾ ਹੋਊਗਾ। ਹਲਦੀ ਵਾਲੀ ਗੇਮ ਮੈਨੂੰ ਸਮਝ ਨਹੀਂ ਆਉਂਦੀ ਯਾਰ, ਐਡਾ ਕੀ ਸਿਆਪਾ। ਮੈਨੂੰ ਤਾਂ ਤੂੰ ਵਿਖਾਇਆ ਨਾ ਫੋਨ ਤੇ ਮੈਨੂੰ, ਹਰਵਿੰਦਰ ਤੈਨੂੰ ਕੋਈ ਸਵਾਦ ਆਇਆ ਵੇਖ ਕੇ ਉਹਨੂੰ?
ਹਾਂਜੀ ਜਨਾਬ, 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 ਜੇ ਤੁਹਾਡੀ ਆਗਿਆ ਹੋਵੇ
ਮੈਨੂੰ ਤਾਂ ਗੱਲ ਹੀ ਇਹਨਾਂ ਦੀ ਨਹੀਂ ਸਮਝ ਆਈ ਜੀ।
ਹੈ ਨਹੀਂ, ਆਪਾਂ
ਗੱਲ ਹੀ ਇਹਨਾਂ ਦੀ ਹੁਣ ਦੇਖੋ, ਇਹ ਲੜਾਈ ਵਾਲੀ ਗੱਲ ਹੈਗੀ ਆ, ਇਹ ਦੋਵੇਂ ਹੀ ਬਸ ਪਤਾ ਨਹੀਂ ਕਾਹਤੋਂ ਬਣਾਈ ਬੈਠੇ।
ਉਹਨੇ ਫੋਨ ਤੇ ਵਿਖਾਇਆ ਆਪਾਂ ਨੂੰ ਹਨਾ, ਵੀ ਮੈਨੂੰ ਤਾਂ ਕੋਈ ਭੋਰਾ ਵੇਖ ਕੇ ਲੱਗਿਆ ਨਹੀਂ ਵੀ ਉਹ ਚ ਕੀ ਐਡੀ
ਹਾਂਜੀ ਹਾਂਜੀ।
ਜਨਾਬ, ਜਨਾਬ, ਜੇ ਤੁਹਾਡੀ ਆਗਿਆ ਹੋਵੇ ਮਾੜਾ ਪਾਣੀ ਮੰਗਾ ਲਓ ਜੀ ਤੇ ਚਮਚਾ ਜੀ।
ਹਾਂ।
ਦਵਾਈ ਲੈਣੀ ਹੈ।
ਨਹੀਂ ਜੀ ਨਹੀਂ, ਆਹ ਪਵਾੜਾਂ ਦੀ ਜੜ ਆ ਜਿਹੜੀ ਹਲਦੀ ਦਾ, ਉਹ ਤੁਹਾਨੂੰ ਮੈਂ ਦੱਸ ਦਿੰਦਾ ਜੀ।
ਯਾਰ ਪਾਣੀ ਤੇ ਚਮਚਾ ਤਾਂ ਮੈਂ ਸਮਝ ਗਿਆ, ਤੇ ਹੁਣ ਸਾਡੇ ਕੋਲ ਸਾਡਾ ਢਾਬਾ ਥੋੜ੍ਹਾ ਠਾਣਾ ਹੈ, ਸਾਨੂੰ ਤਾਂ ਟਾਈਮ ਨਾਲ ਚਾਹ ਨਹੀਂ ਮਿਲਦੀ, ਹਲਦੀ ਤੈਨੂੰ ਕਿੱਥੋਂ ਲਿਆ ਕੇ ਦੇਵਾਂਗੇ ਅਸੀਂ?
ਜਨਾਬ ਮੈਂ ਲਿਆਇਆ ਜੀ ਜਿਹੜਾ ਸਾਡੀ ਲੜਾਈ ਦੀ ਜੜ ਹੈ ਹਲਦੀ ਜੀ, ਇਸੇ ਇਹੀ ਤਾਂ ਲੜਾਈ।
ਕੀ ਲਿਆ ਤੂੰ? ਉਹ ਤੇਰਾ ਭਲਾ ਹੋ ਜੇ, ਥਾਣੇ ਹਲਦੀ ਦੱਸ ਅਸੀਂ ਕੀ ਕਰਨਾ ਇਹਦਾ?
ਜਨਾਬ ਮੈਂ ਤੁਹਾਨੂੰ ਦਿਖਾ ਦਿਆਂ ਜਿਹੜੇ ਗੱਲੋਂ ਸਿਆਪਾ ਪਿਆ ਜੀ, ਫੇਰ ਹੀ ਖਹਿੜਾ ਛੁੱਟਣਾ ਜੀ। ਮੈਨੂੰ ਪਤਾ ਸੀ ਕਿ ਜਨਾਬ ਤੁਹਾਨੂੰ ਦੱਸਣਾ ਪਊਗਾ। ਆ ਲਿਆ ਜਨਾਬ ਹਲਦੀ
ਹਰਵਿੰਦਰ ਉਹਨੂੰ ਰਵੀ ਨੂੰ ਮਾਰ ਬਾਜ, ਉਹਨੂੰ ਕਹ ਪਾਣੀ ਦੇ ਯਾਰ। ਸਟੀਲ ਦੇ ਗਲਾਸ 'ਚ,
ਤੇ ਕੰਚ ਦਾ ਲਿਆਓ ਜੀ।
ਕੱਚ ਦੇ 'ਚ ਪਾਉਣਾ?
ਹਾਂਜੀ ਕੰਚ ਦਾ।
ਰਵੀ, ਇੱਕ ਗਲਾਸ ਲੈ ਕੇ ਆਈ ਹੈ।
ਰਵੀ ਪਾਣੀ ਦਾ ਚਮਚਾ ਦੇ।
ਨਵਾਂ ਕੰਮ ਸਾਡੇ ਕੋਲੋਂ ਥਾਣੇ ਕਰਵਾਉਣ ਲੱਗੇ ਹੋ ਤੁਸੀਂ ਯਾਰ। ਹੱਦ
ਜਨਾਬ ਖਹਿੜਾ ਹੀ ਫੇਰ ਛੁੱਟਣਾ ਜੀ।
ਮੈਂ ਰੱਖ ਦਿੰਦਾ ਸਰ।
ਨਹੀਂ, ਕੋਈ ਨਹੀਂ, ਮੈਂ ਦੇ ਦਿੰਦਾ, ਕੋਈ ਨਹੀਂ, thank you. ਕੀ ਕਰੇਗਾ ਹੁਣ ਇਹਦਾ?
ਜਨਾਬ ਦੱਸੋ, ਤੁਹਾਨੂੰ ਦੱਸਦਾ।
ਨਹੀਂ, ਤੂੰ ਪਾਉਣਾ ਹੁਣ ਇਹਦੇ ਵਿੱਚ ਕਿ ਉਹ ਪਾਉਂਦੀ ਉਹਦੀ ਘਰ ਵਾਲੀ ਤੇ?
ਇਹ ਪਾਉਂਦੀ ਹੈ ਜੀ, ਪਾਉਂਦੀ ਤਾਂ ਇਹ ਆ।
ਆਪੇ ਪਾ ਲਾ, ਉਦੋਂ ਤਾਂ ਮੇਰੇ ਆਖੇ ਲੱਗਾ ਨਹੀਂ ਸੀਗਾ।
ਬੀਬਾ, ਹੁਣ ਮੈਨੂੰ ਜੇ ਉੱਥੇ ਲੱਗੇ ਰਹਿਣ 2 ਵਜੇ ਤੱਕ ਤੇ ਮੈਨੂੰ ਇੱਕ ਵਾਰੀ ਦਿਖਾ ਤੇ ਦਿਓ ਮਾੜਾ ਜਿਹਾ, ਮੈਂ ਵੀ ਤਾਂ।
ਆਪੇ ਇਹ ਕਰੂਗਾ, ਇਹ ਵੀ ਕਰ ਲੈਂਦਾ, ਇਹਨੂੰ ਕਿਹੜਾ ਪਤਾ ਨਹੀਂਗਾ। ਉਦੋਂ ਤਾਂ ਮੇਰੇ ਕਹਿਣੇ ਤੇ
ਤੇ ਜਨਾਬ ਜੋ ਦੋ ਦੋ ਦੇ ਹੈਰਾਨ ਕੀਤਾ ਨੇ ਕਿ ਡੋਲਾ ਫੇਰ ਪਾ ਦਿਆ ਕਰੇ ਡੋਲਾ, ਦੱਸੋ।
ਉਹ ਤਾਂ ਗੱਲ ਹੀ ਨਵੀਂ ਸੁਣਾਤੀ ਆਂਦਾ, ਇਹ ਤਾਂ ਵਾਸ਼ ਬੇਸਿਨਾਂ ਦਾ ਕਿ ਉਹ ਸਰਕਾਰੀ ਬਾਥਰੂਮ ਦਾ ਠੂਲਿਆਂ ਵਰਗਾ।
ਤੇ ਹੋਰ ਜੋ ਠੂਲੇ ਜਾਂ ਜਿਹੜੇ ਕਿ ਪੀਲੇ ਜਿਹੇ ਆਈ ਹੋਏ ਪਏ ਜੀ ਕੰਮ।
ਚੱਲ ਚੱਲ ਕਰ ਯਾਰ, ਦਿਖਾ ਕੀ ਕਰਦਾ ਜਾਦੂ ਮੰਤਰ ਤੂੰ। ਕਾਹਦੇ ਪਿੱਛੇ ਸਿਆਪਾ ਪਾਇਆ ਤੁਸੀਂ ਦੱਸ।
ਲੈ ਇਹ ਹੁਣ ਕਰਦਾ ਚੱਜ ਨਾਲ, ਸਹੀ ਤਾਂ ਕਰ ਲੈ, ਮਰ ਜਿਆ ਕਰ ਸਹੀ।
ਉਹ ਬੀਬਾ, ਤੇਰੀ
ਹਾਂ,
ਉਹ ਦੱਸ।
ਬੋਲੀ ਦੱਸ ਕੀ ਹੋ ਗਿਆ ਹੁਣ ਕੀ?
ਆਹੇ ਤੁਹਾਨੂੰ ਇਹਨਾਂ ਕਰਤੂਤਾਂ ਨੂੰ ਰਾਤ ਦੇ 2 ਵਜੇ ਇਹਨੂੰ ਸਹੀ ਕਰਨਾ ਨਹੀਂ ਹੁੰਦਾ, ਇਹਦੇ ਥੱਲੇ ਟਾਰਚ ਜਗਦੀ ਆ, ਫੇਰ ਜਾ ਕੇ ਉਹ ਹੁੰਦਾ।
ਉਹ ਤੇਰਾ ਭਲਾ,
ਹਾਂ,
ਇਹਦੇ ਥੱਲੇ ਗਲਾਸ ਦੇ ਥੱਲੇ।
ਗਲਾਸ ਦੇ ਥੱਲੇ ਟਾਰਚ ਰੱਖ ਕੇ ਫੇਰ ਉੱਤੋਂ ਦੀ ਉਹ ਪੈਂਦੀ ਆ ਹਲਦੀ। ਐਂ ਰਾਤ ਦੇ ਤਿੰਨ ਤਾਂ ਇਹ ਆਪ ਦੀ ਆਪ ਵਜਾਉਂਦਾ ਆਪਦੇ ਕਰਤੂਤਾਂ ਨੂੰ।
ਚੱਲ ਤੂੰ ਖੜੀ ਹੋ, ਤੂੰ ਕਰਕੇ ਵਿਖਾ ਨਾਲ। ਚੱਲ ਖੜੀ ਹੋ, ਖੜੀ ਹੋ, ਮੇਰੇ ਆਖੇ ਲੱਗ ਮਾੜਾ ਜਾ।
ਇਹ ਆਪੇ ਕਰੂਗਾ, ਇਹ ਤੋਂ ਕਰਵਾਉਣਾ ਨਹੀਂ, ਅੱਜ ਇਹ ਤੋਂ ਕਰਵਾਉਣਾ।
ਨਹੀਂ ਚੱਲ ਉੱਠ ਇੱਕ ਵਾਰੀ ਦੱਸ ਦੇ ਉਹਨੂੰ, ਮੁੜ ਕੇ ਮੁੜ ਕੇ
ਮੈਂ ਕੋਲੇ
ਉਹ ਜਨਾਬ ਦੱਸ
ਫੇਰ।
ਖੜ ਜਾ ਨਹੀਂ ਕਰ ਤੂੰ।
ਦੇ।
ਹਾਂ
ਕੁੜੇ ਕੀ ਐ ਇਹਦੇ ਪਿੱਛੇ ਸਾਰੀ ਰਾਤ ਕੰਜਰਖਾਨਾ ਇਹਦੇ ਪਿੱਛੇ ਕਰੀ ਜਾਂਦੇ ਹੁੰਦੇ
ਨਹੀਂ ਕਰ,
ਮੈਂ ਤਾਂ ਆਪ ਹੈਰਾਨ ਐ ਭੈਣੇ,
ਹੈ? ਆ ਕੀ ਚੀਜ਼ ਹੈ? ਕੁੱਤਾ ਜਾਂ ਕਬ ਚੜੇ ਤੂੰ ਵੱਢ ਛੱਡੇ ਜਿਹਦੇ ਪਿੱਛੇ ਸਾਰੀ ਰਾਤ ਕਮਲੇ ਹੋਏ ਬੈਨੇ ਆ, ਕਿਤੇ ਕੱਢ ਲਈ ਕਿਤੇ ਪਾ ਲਈ, ਮੈਂ ਤਾਂ ਤੁਹਾਡੇ ਇਹਦਾ ਨਹੀਂ ਪਤਾ ਲੱਗਦਾ ਸੀ ਕੀ ਕੱਢੀ ਪਾਈ ਜਾਂਦੇ।
ਦੱਸ। ਮੈਂ ਤਾਂ ਕਹਿਣਾ ਬੀਬਾ ਤੁਸੀਂ ਵੀ ਦੇਖ ਲਓ ਨੌ ਪੁੱਤ ਕੀ
ਹੁਣ ਆਈ ਪਾਉਣੀ ਸੀ।
ਵੇਖ ਉਹੀ ਤਾਂ ਗੱਲ ਵੇਖੀ ਤੇ
ਕਰਦੇ ਰਾਤ ਨੂੰ 2 ਵਜੇ ਤੱਕ।
ਇਹ ਪਾ ਇਹਨੂੰ
ਜਾਂਦੀ ਮੈਂ ਹੁਣ, ਮੈਂ ਤਾਂ ਆਪ ਹੈਰਾਨੀ ਹੋਈ ਪਈ ਆ ਕੀ ਕਰੀ ਜਾਂਦੇ ਆ।
ਹਰਵਿੰਦਰ, ਆ ਮਾਰ ਲਾ ਨਿਗਾਹ ਕੀ ਕਰਦੇ 2 ਵਜੇ ਤੱਕ।
ਥੋੜੀ ਪਾਣ ਵਾਲੇ।
ਇਹ ਜਾਦੂ ਆ ਮੈਨੂੰ ਲੱਗਦਾ ਜੀ ਕੋਈ।
ਉਹ ਯਾਰ
ਲੈ ਆਹੀ ਸੀਨ ਨਹੀਂ ਹੁੰਦਾ, ਇਹ ਤੋਂ ਮੈਨੂੰ ਕੁੱਟਣ ਬਹਿ ਜਾਂਦਾ।
ਆਹ ਸੀ ਜਨਾਬ ਪੁਆੜਾਂ ਦੀ ਜੜ ਜੀ।
ਅੱਛਾ, ਆਹਾ ਸੀਗਾ।
ਤੇ ਹੋਰ ਜਨਾਬ ਦੱਸੋ, ਆਈ ਆਈ ਮੈਨੂੰ ਆਈ 2 ਵਜੇ ਤੱਕ ਜੀ ਕਰੀ ਰੱਖਦੀ, ਦੁਖੀ ਕਰੀ ਰੱਖਦੀ।
ਤੇ ਮੈਨੂੰ ਤੁਸੀਂ ਦੱਸ ਦਿੰਦੇ ਇਹ ਚ ਕਿੱਡੀ ਗੱਲ ਸੀਗੀ।
ਤੁਸੀਂ ਯਾਰ ਕਿਹੜੇ, ਮੈਂ ਤਾਂ ਹੈਰਾਨ ਆ ਹਰਵਿੰਦਰ, ਇਹਨੇ ਪੁਲਿਸ ਕਿਹੜੇ ਕੰਮ ਲਾ ਲਈ ਆ ਕੇ ਦੱਸ।
ਇਹ ਨਹੀਂ ਸਮਝਦਾ ਹੈਗਾ ਗੱਲ ਨੂੰ।
ਹਾਂਜੀ, ਵੀ ਉਹ ਨਿੱਕੇ ਨਿੱਕੇ ਮਸਲੇ ਸੁਲਝਾਵਾਂਗੇ ਜੀ।
ਨਾ ਤਾਂ ਤੁਸੀਂ 9-10 ਵਜੇ ਤੋਂ ਲੈ ਕੇ ਤੇ 2 ਵਜੇ ਤੱਕ ਰਾਤ ਦੇ ਆਹੀ ਕਰੀ ਜਾਂਦੇ ਸੀ।
ਸਾਰਿਆਂ ਨੇ ਦੁਖੀ ਕਰ ਮਾਰਿਆ, ਐਂ 2-2 ਵਜੇ ਤੱਕ ਡੋਲਾ ਕਰ ਲਾ ਡੋਲਾ ਐਂ ਕਰੀ ਜਾਂਦੇ ਸੀ।
ਤੁਹਾਡਾ ਭਲਾ ਹੋ ਜਿਓ ਤੁਹਾਡਾ।
ਵੇਖੋ ਵੀਰ ਜੀ, ਕੋਈ ਗੱਲ ਹੈ, ਕੋਈ ਲੜਾਈ ਵਾਲੀ ਗੱਲ ਹੈ ਜਿਹਦੇ ਪਿੱਛੇ ਸਾਰਾ ਟੱਬਰ ਪਰੇਸ਼ਾਨ ਕਰ ਛੱਡਿਆ ਸੀ? 5 ਦਿਨ ਹੋ ਗਏ ਅੱਜ ਇਹਨਾਂ ਨੇ।
ਮੈਂ ਤਾਂ ਹੈਰਾਨ ਭੈਣ ਜੀ, ਮੈਂ ਤਾਂ ਆਪ ਹੈਰਾਨ ਹੋ ਗਿਆ ਵੀ ਆਹ ਬੀਬਾ ਕਿਹੜੀ ਕਲੇਸ਼ ਵਾਲੀ ਗੱਲ ਸੀ ਜਿਹਦੇ ਪਿੱਛੇ ਤੂੰ 2-2 ਵਜੇ ਤੱਕ ਬੰਦਾ ਜਾਗਦਾ ਰੱਖਿਆ, ਉਹਨੇ ਤੈਨੂੰ ਕੁੱਟ ਕੇ ਤੇਰੇ ਨਿਸ਼ਾਨ ਪਾ ਤੇ ਹੁਣ ਤੂੰ ਕਹਿਣੀ ਮੇਰਾ ਬੰਦਾ ਕੁੱਟੋ ਇਹਦੇ ਨਿਸ਼ਾਨ ਮੇਰੇ 2 ਪਾਏ ਤੇ 4 ਪਾਓ, ਨਹੀਂ ਤੁਸੀਂ ਕੁੱਟਦੇ ਤੇ ਤਲਾਕ ਲੈ ਲੂੰਗੀ। ਆਹ ਹਲਦੀ ਦੇ ਚਮਚੇ ਪਿੱਛੇ
ਨਹੀਂ ਹੁਣ ਤਾਂ ਇਹਨੂੰ ਇੱਥੇ ਪਾਉਣਾ ਆ ਗਿਆ ਹਲਦੀ ਦਾ ਚਮਚਾ, ਤੇ ਘਰੇ ਇਹਨੂੰ ਪਾਉਣਾ ਨਾ ਆਇਆ, ਘਰੇ ਮੇਰੇ ਤੇ ਕੜਾਪਾ ਚੜਾਤਾ ਨਜਾਇਜ਼ ਦਾ ਇਹਨੇ।
ਤੇ ਸਿਖਾ ਦਿੰਦੀ ਇਹਨੂੰ। ਹੁਣ ਡਰਦੇ
ਤੇ ਜਦੋਂ ਮੈਂ ਸਿਖਾਉਂਦੀ ਸੀ ਕਹਿ ਦਿੰਦਾ ਸੀ 2 ਵੱਜ ਗਏ, 1:30 ਵੱਜ ਗਿਆ, 1 ਵੱਜ ਗਿਆ। ਇਹ ਤਾਂ ਟਾਈਮ ਵੱਲ ਧਿਆਨ ਸੀ ਇਹਦਾ ਤਾਂ।
ਮੈਨੂੰ ਤਾਂ ਬੀਬਾ ਐ ਨਹੀਂ ਸਮਝ ਆਉਂਦੀ ਵੀ ਹੁਣ ਇਹਨੇ ਤੈਥੋਂ ਡਰਦੇ ਨੇ ਕਰਕੇ ਵਿਖਾਤਾ ਕਿ ਪਹਿਲੀ ਵਾਰ ਚ ਹੀ ਕਿ ਪੁਲਿਸ ਤੋਂ ਡਰਦੇ ਨੇ ਕਰਤਾ, ਮੈਨੂੰ ਤਾਂ ਕਿ ਤਲਾਕ ਤੋਂ ਡਰਦੇ ਨੇ।
ਇਹ ਤਾਂ ਥੋਥੋਂ ਹੀ ਡਰਿਆ ਹੈ।
ਚੱਲ ਹੁਣ ਤਾਂ ਨਹੀਂ ਤਲਾਕ ਦਿੰਦੀ,
ਮੈਂ ਤਾਂ ਦਊਂਗੀ ਤਲਾਕ ਹੁਣ ਵੀ।
ਤੇ ਹੁਣ ਕੀ ਰਹਿ ਗਿਆ? ਹੁਣ ਤਾਂ ਉਹਨੇ ਵਿਖਾਤਾ ਬੀਬਾ ਕਰਕੇ ਤੈਨੂੰ ਸਾਹਮਣੇ ਸਾਡੇ।
ਉੱਥੇ ਨਾ ਕੀਤਾ ਇਹਨੇ।
ਬਸ
ਹੁਣ ਤੇਰਾ ਨਹੀਂ
ਉੱਥੇ ਕਰਦਾ ਇਹ।
ਜਦ ਦੇਖ ਲਓ ਜਨਾਬ, ਜਦ ਦੇਖ ਲਓ, ਬਸ ਆਹ ਜਿਹਦਾ
ਨਿਬੇੜਾ, ਚਲ ਕੋਈ ਨਹੀਂ, ਬਹਿ ਜਾਓ, ਆ ਤਾਂ ਵੇਖ ਲਿਆ ਮੈਂ ਕੀ ਸੀਗਾ, ਬਹਿ ਜਾਓ ਕੋਈ ਨਹੀਂ। ਨਿਬੇੜਾ ਕਾਹਦੇ ਨਾਲ ਬੀਬਾ ਮੈਨੂੰ ਦੱਸ ਤੇਰਾ ਹੁਣ।
ਹੁਣ ਵੀ ਕਿਹੜਾ ਇਹਨੇ ਸਹੀ ਕੀਤਾ ਜਿੰਨਾ ਚਿਰ ਮੈਂ ਦੱਸਿਆ ਨਹੀਂਗਾ।
ਚੱਲ ਦੱਸਦਾ ਨਾ, ਦੱਸ ਕੇ ਕਰਵਾ ਲਿਆ ਕਰ, ਟਾਈਮ ਨਾਲ ਸੌਂ ਜਾਇਆ ਕਰੋ। ਬੀਬਾ ਮੈਨੂੰ ਐਂ ਦੱਸ ਵੀ ਹੁਣ ਨਿਬੇੜਾ ਕਾਹਦੇ ਨਾਲ ਹੈ ਤੇਰਾ? ਹੁਣ ਤਾਂ ਹੋ ਗਿਆ ਸਾਰਾ ਕੁਝ। ਆਹ ਚੱਕਰ ਆ ਇੰਨਾ, ਨਾਲ ਤੁਸੀਂ ਹਲਦੀ ਬਰਬਾਦ ਕਰਦੇ ਹੋ ਡੇਲੀ 100 150 200 ਰੁਪਏ ਦੀ, ਨਾਲ ਤੁਸੀਂ 2-4 ਘੰਟੇ ਬਰਬਾਦ ਕਰਦੇ ਹੋ, ਉਹ ਸੌਂਦਾ ਨਹੀਂ ਵਿਚਾਰਾ, ਤੇ ਤੂੰ ਤਲਾਕ ਤੇ ਪਹੁੰਚ ਗਈ ਇੰਨੇ ਪਿੱਛੇ। ਹੁਣ ਮੈਨੂੰ ਐਂ ਦੱਸ ਵੀ ਤੇਰਾ ਸਮਝੌਤਾ ਕਿਵੇਂ ਆ? ਤੇਰਾ ਬੱਚਾ ਕੋਲੇ ਖੜਾ ਵੇਖੀ ਜਾਂਦਾ, ਆ ਤੇਰੀ ਸੱਸ ਬੈਠੀ ਹੈ, ਤੇਰੀ ਮਾਂ ਵਰਗੀ ਸੱਸ ਬੈਠੀ ਹੈ, ਉਹਨੇ ਵੀ ਵਿਚਾਰੇ ਨੇ ਅੱਜ ਮੇਰਾ ਖਿਆਲ ਡਿਊਟੀ ਕੰਮ ਛੱਡਿਆ ਅੱਜ ਤੂੰ।
ਹਾਂਜੀ ਹਾਂਜੀ।
ਦੇਖੋ ਵੀਰ ਜੀ, ਤਲਾਕਾਂ ਦੀ ਇਹ ਚ ਕੀ ਗੱਲ ਹੈ? ਇਹ ਤਾਂ ਤਲਾਕ ਲੈ ਲੂ, ਉਹ ਜਵਾਕ ਪੂਰਾ ਪੂਰਾ ਰੁਲ ਜਾਣਗੇ। ਮੈਂ ਇਹਨਾਂ ਨੂੰ ਕੀ ਕਰੂੰਗੀ?
ਉਹ ਨਹੀਂ ਭੈਣ ਜੀ,
ਮੈਂ ਤਲਾਕਾਂ
ਮੇਰਾ ਸਮਝੌਤਾ
ਭੈਣ ਜੀ
ਪਿੱਛੇ ਪਾਲੇ ਸੀ।
ਤਾਂ ਏ ਵੀ ਜੇ ਜਦੋਂ ਇਹ ਕੰਮ ਤੋਂ ਆ ਗਿਆ ਤੇ 4 ਵਜੇ ਤਾਈਂ ਜੇ ਮੈਂ ਜਗਾਉਂਗੀ, ਇਹ ਕੰਮ ਕਰਨ ਨੂੰ ਇਹਨੂੰ 4 ਵਜੇ ਤਾਈਂ ਜਾਗਣਾ ਪੈਣਾ।
ਨਹੀਂ ਬੀਬਾ, ਇਹ ਤਾਂ ਗਲਤ ਚੀਜ਼ ਹੈ। ਦੇਖੋ ਮੇਰੀ ਇੱਕ ਗੱਲ ਸੁਣੇਗੀ ਤੂੰ? ਹੈਂ, ਇੱਕ ਮੈਂ ਤੈਨੂੰ ਜਿਹੜੀ ਪਤੀ ਵਰਤ ਵਾਲੀ ਗੱਲ ਦੱਸਦਾ, ਜਿਹੜੀ ਜਿੰਨੀ ਕੁ ਮੈਂ ਜਾਣਦਾ, ਜਿੰਨੀ ਕੁ ਮੇਰੀ ਨੌਲੇਜ ਦੇ ਵਿੱਚ ਹੈਗੀ ਆ, ਤੇਰਾ ਫਰਜ਼ ਬਣਦਾ ਵੀ ਤੂੰ ਜਿਵੇਂ ਪਹਿਲਾਂ 8 ਸਾਲ ਤੁਹਾਡੇ ਲੰਘੇ ਆ ਨਾ, ਤੂੰ ਉਹ ਸਿਸਟਮ ਬਣਾ ਆਪਦਾ। ਤੇਰਾ ਕੱਲੀ ਦਾ ਜੀ ਕਰਦਾ ਤਾਂ ਬੇਸ਼ੱਕ ਕਰਕੇ ਕਮਰਾ ਬੰਦ ਤੇ ਹਨੇਰੇ 'ਚ ਲੱਗੀ ਰਿਹਾ ਕਰ, ਜੇ ਤੈਨੂੰ ਜ਼ਿਆਦਾ ਚੰਗ।
ਸਰ, ਇਹਨਾਂ ਨੇ ਨਹੀਂ ਸਮਝਣਾ, ਇਹ ਥਾਲੀਆਂ ਖੜਕਾਉਣ ਵਾਲੀ ਪ੍ਰਜਾਤੀ ਆ।
ਹਾਂ ਇਹ ਉਹ ਹੈ, ਥਾਲੀਆਂ ਖੜਕਾ ਲਓ, ਕੌਲੀਆਂ ਖੜਕਾ ਲਓ, ਬਾਟੀਆਂ ਖੜਕਾ ਲਓ, ਹਨਾ, ਕਰੋਨਾ ਭੱਜ ਜਾਊਗਾ ਉਹ।
ਹਾਂਜੀ ਹਾਂਜੀ।
ਬੀਬਾ ਮੇਰੀ ਗੱਲ ਸੁਣ, ਥੋੜੀ ਸਿਆਣੀ ਬਣ ਤੂੰ। ਜੇ ਤੈਨੂੰ ਲੱਗਦਾ ਨਾ ਮਾਂ ਪਿਓ ਭੈਣ ਭਰਾ ਹੈਗੇ ਪੇਕਿਆਂ 'ਚ ਤੇਰੇ,
ਹਾਂਜੀ ਹੈਗੇ ਸਾਰੇ।
ਤੇ ਤੈਨੂੰ ਲੱਗਦਾ ਵੀ ਜਦੋਂ ਉੱਥੇ ਜਾ ਕੇ ਤੂੰ ਕੀ ਜਵਾਬ ਦੇਂਗੀ, ਮੈਂ ਕਾਹਦੇ ਪਿੱਛੇ ਤਲਾਕ ਮੰਗ ਲਿਆ ਘਰ ਵਾਲੇ ਕੋਲੋਂ? ਹਲਦੀ ਦੇ ਚਮਚੇ ਪਿੱਛੇ ਗਲਾਸ 'ਚ ਪਾਣੀ 'ਚ ਚਮਚਾ ਸਹੀ ਨਹੀਂ ਪਾਉਣਾ ਆਇਆ ਉਹਨੂੰ। 2-2 ਵਜੇ ਤੱਕ ਜਾਗਿਆ ਤੇਰੀ ਖਾਤਰ ਪਿਛਲੇ 4-5 ਦਿਨਾਂ ਦਾ ਵਿਚਾਰਾ ਦੱਸੀ ਜਾਂਦਾ।
ਮੇਰੀ ਤਾਂ ਆਪ ਭਰਜਾਈ ਨੇ ਦੱਸਿਆ ਸੀ ਮੈਨੂੰ, ਫੇਰ ਮੈਂ ਲੱਗੀ ਆ ਕਰਨ।
ਤੇ ਜੇ ਭਰਜਾਈ ਨੇ ਤਲਾਕ ਦੇਤਾ ਫੇਰ ਜੇ ਤੇਰੇ ਭਰਾ ਤੋਂ ਸਹੀ ਨਾ ਹੋਇਆ ਫਿਰ ਕੀ ਕਰੇਂਗੀ ਤੁਸੀਂ? ਤਾਂ ਮੈਨੂੰ ਤਾਂ ਲੱਗਦਾ ਕਿਹੜੇ ਕੰਜਰ ਨੇ ਇਹ ਕੰਮ ਸ਼ੁਰੂ ਕੀਤਾ, ਮੈਨੂੰ ਤਾਂ ਲੱਗਦਾ ਊਂ ਨਾ ਅੱਧੀ ਦੁਨੀਆ ਤਲਾਕ ਕਰਾ ਦੇਣ ਕਿਤੇ ਇਹਦੇ ਪਿੱਛੇ।
ਉਹ ਤਾਂ ਵਧੀਆ ਕਰਦੇ ਆ, ਇਹ ਨਹੀਂ ਆਖਿਆ।
ਤੂੰ ਮੰਨ ਮੇਰੀ ਗੱਲ, ਸਾਨੂੰ ਤਾਂ ਆਖੇਂਗੇ ਅਸੀਂ ਤਾਂ ਉੱਥੇ ਸੱਦ ਕੇ ਤੇ ਚਾਰ ਛਿੱਤਰ ਮਾਰ ਦਿੰਨੇ ਆ, ਪਰ ਤੈਨੂੰ ਸਕੂਨ ਮਿਲ ਜੂ, ਤੁਹਾਡੀ ਵਿਗੜ ਜੂ ਸਾਰੀ ਉਮਰ ਦੀ, ਮੁੜ ਕੇ ਤੂੰ ਹੀ ਪਛਤਾਏਂਗੀ ਘਰੇ ਜਾ ਕੇ। ਜਨਾਨੀ ਨਾ ਘਰ ਵਾਲੀ ਉਹ ਹੁੰਦੀ ਹੈ, ਦੋਨਾਂ ਜੀਆਂ ਦਾ ਹਸਬੈਂਡ ਵਾਈਫ ਦਾ ਰਿਸ਼ਤਾ ਇਹ ਹੁੰਦਾ, ਤੂੰ ਤਕਲੀਫ 'ਚ ਹੋਵੇਂ ਤਾਂ ਇਹਨੂੰ ਦੁੱਖ ਹੋਵੇ, ਇਹ ਤਕਲੀਫ 'ਚ ਹੋਵੇ ਤਾਂ ਤੈਨੂੰ ਦੁੱਖ ਹੋਵੇ। ਅਸਲ ਰਿਸ਼ਤਾ ਇਹ ਹੁੰਦਾ ਬੀਬਾ ਸਾਡੇ ਸਮਾਜ ਦੇ ਵਿੱਚ।
ਤੇ ਵੀਰ ਜੀ ਮੈਂ ਤਕਲੀਫ 'ਚ ਹੀ ਸੀ ਜਦੋਂ ਮੈਂ ਇਹਨੂੰ ਕਹਿੰਦੀ ਸੀ ਵੀ ਤੂੰ ਮੇਰੇ ਆਖੇ ਲੱਗ ਜਾ।
ਤੇਰੇ ਕਿਹੜਾ ਜ਼ਖਮ ਹੋਇਆ ਸੀ ਵੀ ਤੇਰੇ ਹਲਦੀ ਨਹੀਂ ਲਾਈ ਉਹਨੇ?
ਹਾਂ, ਇਹ ਉਲਟਾ ਮੈਨੂੰ ਕੁੱਟਣ ਲੱਗ ਪਿਆ, ਮੇਰੇ ਆਖੇ ਨਹੀਂ ਲੱਗਾ, ਮੇਰੀ ਭਾਵਨਾ ਨਹੀਂ ਸਮਝਿਆ ਇਹ।
ਗਲਾਸ 'ਚ ਹਲਦੀ ਪਾਉਣ ਪਿੱਛੇ ਲੜ ਪਈ ਤੂੰ ਉਹਦੇ ਨਾਲ। ਤੇਰੇ ਆਖੇ ਲਾ ਕੇ ਦਾ ਕੰਮ ਛੱਡ ਕੇ ਥਾਣੇ ਆ ਗਿਆ ਵਿਚਾਰਾ ਉਹ। ਇਹ ਤੋਂ ਬਾਅਦ
ਜਨਾਬ, ਹੋਰ ਅੱਜ ਪੈਸੇ ਕੱਟਣੇ ਉਹਨਾਂ ਨੇ ਮੇਰੀ ਡਿਊਟੀ ਦਾ, ਜਿਹੜਾ ਅੱਜ ਗਿਆ ਨਹੀਂ, ਐਬਸੈਂਟ ਲੱਗੀ ਹੈ ਮੇਰੀ।
ਕਿਵੇਂ?
ਐਬਸੈਂਟ ਜਿਹੜੀ ਲੱਗੀ ਹੈ ਨਾ ਜੀ ਅੱਜ, ਉਹਦੇ ਵੀ ਪੈਸੇ ਕੱਟਣਗੇ, ਦੱਸੋ।
ਹਾਂ, ਅੱਛਾ, ਡੇਲੀ ਵੇਜ ਦੇ ਹਿਸਾਬ ਨਾਲ ਕੱਟ।
ਤੇ ਘੰਟਾ ਹੋਰ ਨਹੀਂ ਜਾਗਿਆ, ਦਿਹਾੜੀ ਮਾਰਤੀ।
ਹਾਂਜੀ ਹਾਂਜੀ ਹਾਂਜੀ।
ਬੀਬਾ ਗੱਲ ਸੁਣ, ਤੂੰ ਜੇਰਾ ਵੇਖ ਬੰਦੇ ਦਾ ਵੀ ਤੁਸੀਂ ਟਾਈਮ ਪਾਸ ਵਾਲੇ ਬੰਦੇ ਹੋ। ਤੈਨੂੰ ਆ ਹਲਦੀ ਘੋਲ ਕੇ ਵਿਖਾਉਣ ਦੀ ਖਾਤਰ ਆਪਦੇ ਉਹਨੇ ਨਵਾਂ ਫੋਨ 20,000 ਦਾ ਲਿਆ, ਤਾਂ ਉਹ ਕਹਿੰਦਾ ਪਹਿਲੀ ਕਿਸ਼ਤ ਜੇ ਭਰੀ ਨਹੀਂ ਤੂੰ ਪਾਣੀ 'ਚ ਸਿੱਟ ਤਾਂ ਖਰਾਬ ਕਰਤਾ, ਫੇਰ ਨਹੀਂ ਤੈਨੂੰ ਕੁਛ ਆਖਿਆ। ਠੀਕ ਹੈ, 5 ਦਿਨ ਤੇਰੇ ਨਾਲ 2 ਵਜੇ ਤੱਕ ਉਹ ਪਤਾ ਨਹੀਂ 2 ਵਜੇ ਆਉਂਦੇ ਕਿ 3 ਕਿੰਨੇ, ਉਹ ਜਾਗਦਾ ਰਿਹਾ ਤੇਰੇ ਨਾਲ। ਫੇਰ ਤੈਨੂੰ ਉਹ ਕਹਿੰਦਾ ਕਹਿੰਦਿਆਂ ਸਾਰ ਮੂੰਹੋਂ ਨਹੀਂ ਨਿਕਲਣ ਦਿੱਤਾ, ਕਹਿੰਦਾ ਜਵਾਕ ਦੀਆਂ ਕਿਤਾਬਾਂ ਕਾਪੀਆਂ ਹਜੇ ਲਿਆਂਦੀਆਂ ਨਹੀਂ, ਛੁੱਟੀਆਂ ਖਤਮ ਹੋਣ ਵਾਲੀਆਂ, ਤੈਨੂੰ ਏਸੀ ਲਵਾਤਾ 40,000 ਦਾ। ਉਹ ਕਹਿੰਦਾ ਹੁਣ ਐਦੋਂ ਚੰਗਾ ਬੰਦਾ ਹੁਣ ਕਿੱਥੇ ਲੱਭ ਲੇਗੀ? ਜੇ ਤਲਾਕ ਲੈ ਲੇਗੀ ਫਿਰ ਕਿੱਥੇ ਜਾਏਗੀ, ਦੱਸ ਮੈਨੂੰ।
ਫਿਰ ਇਹ ਤੋਂ ਚੰਗਾ ਮਿਲ ਜੂ ਤੈਨੂੰ? ਫਿਰ ਇਹ ਤੋਂ ਆਹ ਹਲਦੀ ਨੇ ਸਿਰੇ ਚੜਾਈ ਤੂੰ, ਜਿਹੜੀ 8 ਸਾਲ ਹੋ ਗਏ ਲਵਾਈ ਨੂੰ, ਨਵੀਂ ਹਲਦੀ ਲਵਾ ਕੇ ਸਿਰੇ ਚੜਾ ਦੇਂਗੀ ਫਿਰ ਤੂੰ?
ਉਹੀ ਤਾਂ ਗੱਲ ਹੈ। ਮੈਂ ਤਾਂ ਅੱਗੇ ਕਹਿੰਦੀ ਵੀਰ ਜੀ, ਸਾਡਾ ਕੋਈ ਪਿਓ ਦਾਦਾ ਥਾਣੇ ਨੂੰ ਜਾਣਦਾ ਸੀ ਜਿਹੜਾ ਇਹੋ ਜਿਹੀ ਬੁੜੀ ਨੇ ਆ ਪਾਣੀ ਦੇ ਗਲਾਸ ਤੇ ਇੱਕ ਕੱਚੀ ਹਲਦੀ ਪਿੱਛੇ ਸਾਰੇ ਟੱਬਰ ਨੂੰ ਥਾਣੇ ਵਿਖਾਤਾ।
ਮੈਂ ਤਾਂ ਹੈਰਾਨ ਹੈ ਬੀਬਾ, ਮੰਨ ਮੇਰੀ ਗੱਲ। ਹੁਣ ਤੂੰ ਮੇਰੇ ਵੱਲ ਇੱਧਰ ਮੇਰੇ ਵੱਲ ਦੇਖ ਕਰੀ ਸਿੱਧਾ, ਥੋੜਾ ਜਿਹਾ ਠੰਡੇ ਦਿਮਾਗ ਨਾਲ ਸੋਚ ਵੀ ਜੇ ਇਹਦੇ ਅਸੀਂ ਚਾਰ ਚਪੇੜੇ ਮਾਰ ਦਿਆਂਗੇ, ਪਹਿਲੀ ਗੱਲ ਤਾਂ ਸਾਨੂੰ ਹੱਕ ਕੀ ਹੈ ਮਾਰਨ ਦਾ, ਇਹਦਾ ਕਸੂਰ ਕੀ ਹੈ, ਇਹਦੇ ਚਪੇੜੇ ਮਾਰ ਗਏ ਅਸੀਂ?
ਹਾਂਜੀ,
ਸਾਨੂੰ ਕਿਹਨੇ ਇਹ ਅਧਿਕਾਰ ਦਿੱਤਾ ਵੀ ਦੋਨਾਂ ਜੀਆਂ ਦਾ ਰੌਲਾ ਤਾਂ ਅਸੀਂ ਜਨਾਨੀ ਦੇ ਕਹਿਣ ਤੇ ਬੰਦਾ ਕੁੱਟ ਦਈਏ? ਜੇ ਮਾਰ ਵੀ ਦਿੰਨੇ ਆ ਇਹਦੇ, ਫਿਰ ਤੈਨੂੰ ਕੀ ਮਿਲ ਜੂਗਾ? ਹਾਂ, ਇਹ ਗੱਲ ਮੈਂ ਜ਼ਰੂਰ ਕਹਿਣਾ ਵੀ ਤੇਰੀ ਕਾਕਾ ਬਹੁਤ ਵੱਡੀ ਗਲਤੀ ਹੈ, ਠੀਕ ਹੈ? ਤੈਨੂੰ ਨੀਂਦਰਾ ਹੁੰਦਾ ਸੀ, ਸੌਣ ਨਹੀਂ ਦਿੰਦੀ ਸੀ, ਮੈਂ ਸਮਝਦਾ ਇਸ ਗੱਲ ਨੂੰ, ਠੀਕ ਹੈ? ਪਰ ਦੁਖੀ ਹੋਣ ਦਾ ਠੀਕ ਹੈ, 8 ਸਾਲਾਂ 'ਚ ਪਹਿਲੀ ਵਾਰੀ ਹੱਥ ਚੱਕਿਆ ਗਿਆ ਤਾਂ ਚੱਕਿਆ ਗਿਆ, ਉਹ ਵੀ ਮੈਂ ਮੰਨਦਾ ਵੀ ਦੁਖੀ ਹੋਏ ਨੇ ਚੱਕਤਾ, ਪਰ ਦੇਖ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਇਹ ਚੀਜ਼ਾਂ ਸਮਾਜ 'ਚੋਂ ਖਤਮ ਕਰਨੀਆਂ।
ਨਹੀਂ ਨਹੀਂ ਹੁਣ
ਗਲਤੀ ਉਹਦੀ ਬਹੁਤ ਵੱਡੀ ਹੈ ਵੀ ਆਹ ਇੱਕ ਭੋਰਾ ਹਲਦੀ ਦਾ ਚਮਚਾ ਤੇ ਪਾਣੀ ਦਾ ਗਲਾਸ ਆ ਕੰਜਰਖਾਨੇ ਪਿੱਛੇ ਉਹਨੇ ਤਲਾਕਾਂ ਤੱਕ ਪਹੁੰਚੀ ਪਈ ਹੈ ਤੇਰੇ ਨਾਲ। ਪਰ ਹੱਥ ਚੱਕਣਾ ਵੀ ਨਾ ਥੋੜਾ ਜਿਹਾ ਤੂੰ ਪਿਆਰ ਨਾਲ ਲੈ ਤਾਂ ਸੀ 20,000 ਦਾ ਕੋਈ ਨਹੀਂ ਭਰਦੇ ਕਿਸ਼ਤਾਂ ਸਮਝ ਨਹੀਂ ਡਿੱਗ ਪਏ ਸੀਗੇ ਜੇਬ 'ਚੋਂ,
ਜਨਾਬ ਹੁਣ ਭਰਨੀਆਂ ਪੈਣਗੀਆਂ ਜੀ, ਹੋਰ ਕੀ ਹੈ।
ਉਹ ਤਾਂ ਲੈਣਗੇ ਜਾਂ ਨੇ ਮੁੜ ਕੇ ਪਲਾਂਟੀਆਂ ਠੋਕਣਗੇ ਉਹ।
ਅਗਲਾ ਹੁਣ ਬਿਲਕੁਲ ਜੀ ਬਿਲਕੁਲ। ਇਹਨਾਂ ਨੂੰ
ਚੱਲ ਬੀਬਾ ਮੇਰੀ ਗੱਲ ਮੰਨ, ਠੀਕ ਹੈ? ਇੱਕ ਵਾਰੀ ਸਮਝਾ ਮਨ ਆਪਦਾ, ਇਹ ਤਲਾਕ ਤਲੂਕ ਵਾਲੀ ਏਡੀ ਕਹਾਣੀ ਨਹੀਂ ਹੈਗੀ, ਏਡੇ ਗਰਮ ਦਿਮਾਗ ਰੱਖ ਕੇ ਨਹੀਂ ਘਰ ਵਸਦੇ ਹੁੰਦੇ। ਜਿਵੇਂ 8 ਸਾਲ ਕੱਢੇ ਆ ਨਾ, ਉਵੇਂ ਆਪਦੀ ਬਾਕੀ ਜ਼ਿੰਦਗੀ ਕੱਢ, ਆਪਦਾ ਬੱਚਾ ਪਾਲੋ, ਤੁਹਾਡਾ ਹੀਰੇ ਵਰਗਾ ਪੁੱਤ ਹੈ ਤੁਹਾਡਾ। ਦੱਸੋ ਮੈਨੂੰ ਕੀ ਕਰਨਾ ਬੀਬਾ, ਮੇਰੇ ਵੱਲ ਧਿਆਨ ਕਰਕੇ ਦੱਸੋ ਕੀ ਕਰਨਾ। ਪੈਂਦੀ ਹੈ ਦਿਮਾਗ 'ਚ ਕੁਛ?
ਕਰਨਾ ਕੀ ਹੈ?
ਤੂੰ ਛੱਡ ਕੇ ਤੁਰ ਜਾਏਗੀ, ਮੈਨੂੰ ਕੋਈ ਨੁਕਸਾਨ ਨਹੀਂ ਹੋਣਾ ਉਹਦੇ ਨਾਲ। ਘਰ ਉਜਾੜ ਕੇ ਜਾਏਂਗੀ ਨਾ, ਮੁੜ ਕੇ ਵਾਪਸ ਵੜਨਾ ਔਖਾ ਹੋ ਜਾਊਗਾ।
ਮੈਂ ਫੇਰ ਮੰਨੂਗੀ ਜਿਹਦੇ ਪਿੱਛੇ ਮੈਂ ਆਈ ਆ ਨਾ, ਜਿਹਦੇ ਪਿੱਛੇ ਮੈਂ ਛਿੱਤਰ ਖਾਦੇ, ਜੇ ਘਰੇ ਜਾ ਕੇ ਫੇਰ ਮੈਨੂੰ ਐਂ ਕਰਕੇ ਵਿਖਾਊਗਾ।
ਕੌਣ ਸਮਝਾ
ਚੱਲ ਕਿੰਨੇ ਵਾਰੀ ਮੈਨੂੰ ਐਂ ਦੱਸ ਦੇ ਵੀ ਕਿੰਨੇ ਵਾਰੀ ਆ ਖੇਡ ਕਰਾਉਣੀ।
ਜਿੰਨਾ ਟਾਈਮ ਮੈਂ ਕਹਿੰਦੀ ਨਹੀਂ ਨਾ ਵੀ ਬੱਸ ਕਰ, ਮੇਰਾ ਆਪਦਾ ਮਨ ਨਹੀਂ ਭਰਦਾ, ਓਨਾ ਟਾਈਮ ਮੈਂ ਹੀ ਕਰਵਾਉਣਾ ਇਹ ਤੋਂ।
ਤੇ ਬੀਬਾ 150 200 ਦੀ ਹਲਦੀ ਗਾਲ ਦਿੰਦੀ ਨਿੱਤ, ਤੁਹਾਡੇ ਘਰ ਦਾ ਨੁਕਸਾਨ ਹੁੰਦਾ, ਕਿਉਂ ਘਰ ਪੱਟੀ ਜਾਂਦੀ ਹੈ?
ਇੱਥੇ ਇਹਨੇ ਮੈਨੂੰ ਦੁੱਖ ਹੋਣਾ ਇਸ ਗੱਲ ਦਾ, ਇਹਨੇ ਇੱਥੇ ਕਰਕੇ ਵਿਖਾਤਾ, ਮੈਨੂੰ ਘਰੇ ਕਿਉਂ ਨਹੀਂ ਕਰਕੇ ਵਿਖਾਇਆ? ਉਲਟਾ ਮੈਨੂੰ ਕੁੱਟਤਾ ਇਹਨੇ।
ਹਾਂ ਜਨਾਬ ਮੈਨੂੰ ਪਤਾ ਸੀ, ਇਸੇ ਨੇ ਮੇਰੀ ਬਾਂਹ ਫੜੀ ਹੈ ਨਾ ਕਿ ਆਹ ਟਾਰਚ ਜਗਾਉਣੀ ਪਈ।
ਇਹ ਨਹੀਂ ਦੱਸਿਆ। ਹਾਂ ਹਾਂ,
ਅੱਜ ਫਿਰ ਮੈਨੂੰ ਪਤਾ ਸੀਗਾ ਜੀ
ਉਹਨੇ ਘਰੇ ਜਾ ਕੇ ਮੈਨੂੰ ਜਿੰਨੇ ਵਾਰਾਂ ਮੈਂ ਕਹੂੰ ਉਨੇ ਵਾਰਾਂ ਮੈਨੂੰ ਕਰਕੇ ਵਿਖਾ ਦੇ ਤੇ ਮੇਰਾ ਇਹਦੇ ਨਾਲ ਫੈਸਲਾ ਬਸ।
ਕਿੰਨੇ ਟਾਈਮ ਵਾਸਤੇ? ਲੌਂਗ ਟਾਈਮ ਮਤਲਬ ਸਾਰੀ ਜ਼ਿੰਦਗੀ,
ਸਾਰੀ ਜ਼ਿੰਦਗੀ ਕਿਉਂ ਵੀ ਜਿਵੇਂ ਅੱਜ ਜਾ ਕੇ ਅੱਜ ਦੀ ਰਾਤ ਜਿਵੇਂ ਮੈਂ ਕਿਹਾ ਜਿੰਨਾ ਟਾਈਮ ਮੈਂ ਅੱਗੇ ਕਰਦੀ ਸੀ ਓਨਾ ਟਾਈਮ ਉਵੇਂ ਕਰਕੇ ਦਿਖਾ ਦੇ ਤੇ ਬਸ ਮੇਰਾ ਨਿਬੇੜਾ ਹੈ।
ਰਾਤ ਨੂੰ 2 ਵਜੇ ਤੱਕ।
ਹਾਂ, 2:30 ਵਜੇ ਤਾਈਂ, ਜਿੰਨਾ ਚਿਰ ਮੇਰਾ ਮਨ ਨਹੀਂ ਭਰਦਾ।
ਤੇ ਇੱਕ ਛੁੱਟੀ ਅੱਜ ਕੀਤੀ ਹੈ, ਕੱਲ ਨੂੰ ਕਰੂਗਾ ਰੁਪਈਆ ਤੁਹਾਡਾ।
ਕਰ ਲਵੇ, ਕੁਛ ਨਹੀਂ ਹੁੰਦਾ, ਕਰ ਲਵੇ। ਜੇ ਇੰਨੇ ਨੁਕਸਾਨ ਝੱਲੇ ਮੈਨੂੰ ਖੁਸ਼ ਕਰ ਲਏ ਫਿਰ ਕਰ।
ਜਨਾਬ, ਇਹਨੇ ਥੋੜਾ ਕਿਸ਼ਤਾਂ ਭਰਨੀਆਂ ਤਾਂ ਮੈਂ
ਨਹੀਂ ਹੁਣ ਤੂੰ ਦੱਸ।
ਨਹੀਂ, ਮੇਰੀ ਖੁਸ਼ੀ ਲਈ ਤੂੰ ਇੰਨਾ ਵੀ ਨਹੀਂ ਕਰ ਸਕਦਾ ਹੈ?
ਤੇ ਕੁਛ ਨੇ ਜਨਾਬ ਦੱਸੋ, ਏਸੀ ਮੈਂ ਲਵਾਤਾ, ਮੋਬਾਈਲ ਮੈਂ ਲੈ ਕੇ ਦਿੱਤਾ ਸੀਗਾ, ਦੱਸੋ।
ਉਹ ਭਰਾਵਾ ਉਹ ਤਾਜ ਮਹਿਲ ਵੀ ਕਹਿੰਦੀ ਹੈ, ਉਹ ਵੀ ਬਣਾ ਕੇ ਦੇ,
ਤਾਜ ਮਹਿਲ ਤਾਂ ਜਨਾਬ ਮੈਨੂੰ ਵੇਚਦੇ ਜੀ, ਫਿਰ ਤਾਂ ਹੋਰ ਇਹੀ ਗੱਲ ਹੈ ਜੀ।
ਤੈਨੂੰ ਵੇਚ ਕੇ ਵੀ ਨਹੀਂ ਬਣਨਾ ਉਹ ਤਾਂ।
ਫਿਰ ਗੱਲ ਉਹੀ ਹੈ ਜਨਾਬ।
ਸਰ, ਇੱਕ ਗੱਲ ਦੇਖੀ ਹੈ ਜੀ, ਰੋਟੀ ਉਹਨੇ ਪਹਿਲਾਂ ਜਲਦੀ ਖਵਾ ਦੀ।
ਹਾਂ, ਮੈਂ ਉਹ ਤਾਂ ਦੱਸੀ ਜਾਂਦੀ ਤੇ ਮੈਂ ਤਾਂ 5 ਵਜੇ ਰੋਟੀਆਂ ਲਾ ਕੇ ਆਂਦੀ, ਉਹ ਬਾਕਸ ਦੇ ਵਿੱਚ ਪਾ ਕੇ ਰੱਖ ਦਿੰਦੀ ਸੀ ਵੀ ਫਟਾਫਟ ਨਹਾ ਕੇ ਖਾ ਲਾ ਤੇ ਆ ਜਾ, ਹਲਦੀ ਤੇ ਗਲਾਸ ਲਿਆ ਚੱਕ ਕੇ ਕਰਾਂ।
ਆਏ ਨਹੀਂ,
ਮੈਂ ਸ਼ੁਰੂ 4 ਵਜੇ ਰੋਟੀ ਦਾ ਕਰ ਦਿੰਦੀ ਸੀ, ਆਮ ਬੁੜੀਆਂ 6 ਵਜੇ ਲੱਗਦੀਆਂ ਸਬਜ਼ੀ ਦਾਲ ਪਾਣੀ ਬਣਾਉਣਾ।
ਹਾਂ,
ਮੈਂ 4 ਵਜੇ ਮਤਲਬ ਸਬਜ਼ੀ ਬਣਾ ਲੈਂਦੀ ਸੀ ਤੇ 5 ਵਜੇ ਨੂੰ ਮੈਂ ਰੋਟੀ ਲੈ ਕੇ ਡੱਬੇ 'ਚ ਪਾ ਦਿੰਦੀ ਸੀ। ਤੇ ਇਹਨੂੰ ਮੈਂ ਵਾਰ-ਵਾਰ ਫੋਨ ਲਾਉਣਾ, ਘਰੇ ਆ ਜਾ, ਘਰੇ ਆ ਜਾ।
ਉਹੀ ਤਾਂ ਤੁਹਾਡੀ ਸਹਾਇਤਾ ਕਰਦੇ ਆ ਜੀ।
ਅੱਛਾ,
ਤੇ ਇਹ ਬੰਦੇ ਨੇ ਫੇਰ ਵੀ 8 ਵਜੇ ਆ ਦਿੰਦਾ ਸੀ, ਮੇਰੇ ਤੇ ਮੰਨਦਾ ਹੀ ਨਹੀਂਗਾ।
ਨਹੀਂ, 8 ਤੋਂ ਕਹਿੰਦਾ ਮੈਨੂੰ ਡਿਊਟੀ ਦੇ ਵੈਸੇ। ਚੱਲ ਮੇਰੀ ਗੱਲ ਸੁਣ, ਮੈਂ ਉਹਨੂੰ ਇੰਨਾ ਕੁ ਕਹਿ ਦਿੰਦਾ, ਠੀਕ ਹੈ। ਹਾਲਾਂਕਿ ਮੈਨੂੰ ਤਾਂ ਹਾਸਾ ਆਈ ਜਾਂਦਾ ਤੁਹਾਡੀ ਗੱਲ ਤੋਂ ਵੀ ਕਾਹਦੇ ਪਿੱਛੇ ਖੇਡਣੇ ਖਿਲਾਰਨ ਨੂੰ ਤਿਆਰ ਹੋ ਗਈ ਤੂੰ ਕੁੜੀਏ। ਚੱਲ ਯਾਰ, ਇੱਕ ਵਾਰੀ ਨਾ ਜਿਵੇਂ ਇੱਥੇ ਸਾਨੂੰ ਚਮਚਾ ਹਲਦੀ ਦਾ ਪਾ ਕੇ ਵਿਖਾਇਆ, ਇੱਕ ਵਾਰੀ ਘਰੇ ਜਾ ਕੇ ਮੇਰਾ ਭਰਾ ਬਣ ਕੇ ਮੈਥੋਂ ਮਿਹਨਤ ਕਰਵਾ ਲਾ।
ਨਹੀਂ ਨਹੀਂ ਜਨਾਬ,
ਆਹ ਕੰਜਰਖਾਨੇ 'ਚ ਅਸੀਂ ਪੈਣ ਲੱਗ ਪਏ ਨਾ, ਤਾਂ ਅਸੀਂ ਤਾਂ ਨਵੇੜਦੇ ਲੋਕਾਂ ਦੇ ਨਵੇੜੇ ਫਿਰ ਜਿਹੜੇ ਵੱਡੇ ਕਲੇਸ਼ ਪਏ ਫਿਰਦੇ, ਜ਼ਮੀਨਾਂ ਦੇ ਝਗੜੇ ਹੋਏ ਫਿਰਦੇ ਆ, ਪਤਾ ਨਹੀਂ ਕਿੱਥੇ ਕਿੱਥੇ ਪੁਲਿਸ ਦੀ ਲੋੜ ਹੈ। ਜੇ ਆਹ ਅਸੀਂ ਨਵੇੜਨ ਲੱਗ ਪਏ ਨਾ ਹਲਦੀਆਂ ਵਾਲੇ ਮਸਲੇ ਤੁਹਾਡੇ ਖੇਡਾਂ ਵਾਲੇ, ਗੇਮਾਂ ਵਾਲੇ, ਤਾਂ ਫੇਰ ਤਾਂ ਪੁਲਿਸ ਨੇ ਤਾਂ ਕਰ ਲਈਆਂ ਡਿਊਟੀਆਂ ਆਪਦੀਆਂ। ਇੱਕ ਵਾਰੀ ਕਰ ਲਈ ਮੇਰਾ ਭਰਾ ਔਖਾ ਸੌਖਾ ਜਾ ਕੇ।
ਠੀਕ ਹੈ ਜਨਾਬ,
ਠੀਕ ਹੈ ਬੀਬਾ, ਮੇਰੀ ਗੱਲ ਸੁਣ ਲਾ, ਹੁਣ ਐਵੇਂ ਬਿਨਾਂ ਵਜ੍ਹਾ ਪਰੇਸ਼ਾਨ ਨਾ ਕਰੀ ਜਾਈ ਉਹਨੂੰ। ਜੇ ਜਾਂਦਿਆਂ ਸਾਰ ਇੱਕੋ ਪਹਿਲੀ ਵਾਰ ਸਾਡੇ ਜਿਵੇਂ ਇੱਥੇ ਸਾਡੇ ਥਾਣੇ ਆ ਕੇ ਪਾਤਾ ਚਮਚਾ ਹਲਦੀ ਦਾ, ਜੇ ਘਰੇ ਜਾ ਕੇ ਜਾਂਦਿਆਂ ਸਾਰ ਦੋ ਚਮਚੇ ਪਾ ਕੇ ਵਿਖਾਤੇ ਫਿਰ ਖੁਸ਼ ਹੈ?
ਹਾਂਜੀ।
ਫਿਰ ਉਦੋਂ ਬਾਅਦ ਤਾਂ ਨਹੀਂ ਪਰੇਸ਼ਾਨ ਕਰਦੀ?
ਨਹੀਂ ਕਰਦੇ, ਉਦੋਂ ਬਾਅਦ ਮੈਂ ਛੱਡ ਦੂੰਗੀ ਖਹਿੜਾ।
ਬਸ ਆਖਰੀ ਗੇਮ ਹੈ ਨਾ ਤੁਹਾਡੀ ਇਹ। ਚੱਲ ਭਰਾਵਾ ਮੇਰੀ ਖਾਤਰ ਕਰ ਲਈ ਯਾਰ। ਕਿਉਂ ਹਰਵਿੰਦਰ? ਆ ਤੁਹਾਡਾ ਉਹ ਅੱਜ ਤੁਹਾਡਾ ਮਸਲਾ ਹੈ, ਕੱਲ ਨੂੰ ਪਤਾ ਨਹੀਂ ਇੱਥੋਂ ਪੰਜਾਬ 'ਚ ਹੋਰ ਕਿੰਨੇ ਮੇਰੇ ਹਲਕੇ 'ਚੋਂ ਕਿੰਨੇ ਆ ਜਾਣਗੇ ਮੇਰੇ ਕੋਲ। ਭੈਣ ਜੀ, ਤੁਸੀਂ ਨਾ ਮੇਰੀ ਭੈਣ ਬਣ ਕੇ ਕੋਲੇ ਬੈਠ ਕੇ ਕਰੇ ਉਹਨੂੰ ਮੁੰਡੇ ਨੂੰ ਸਮਝਾ ਕੇ ਉਹਨੂੰ ਪੁੱਛ ਕੇ ਪਾ ਦੇ ਕਿਵੇਂ ਪਾਉਣਾ ਹਲਦੀ ਦਾ ਚਮਚਾ।
ਕਰਾ ਦੂੰਗੀ ਪੁੱਤ, ਮੈਂ ਤਾਂ ਤੇਰੇ ਅੱਗੇ ਕਰਾ ਦੂੰ, ਮੇਰੇ ਪੁੱਤ ਦਾ ਘਰ ਵਸ ਜੀ।
ਨਹੀਂ, ਘਰ ਬਸਣ ਨੂੰ ਉਜੜਿਆ ਕਦੋਂ ਹੈ ਜੀ? ਇਹ ਕਿਹੜਾ ਮਸਲਾ ਵੀ ਮੈਂ ਤਲਾਕ ਦੇ ਦੂੰਗੀ? ਮੈਂ ਤਾਂ ਆਪ ਹੈਰਾਨ ਹਾਂ ਇਸ ਗੱਲ ਤੋਂ।
ਵੀਰ ਜੀ, ਇਹ ਤਾਂ ਸਾਰੀ ਸਾਰੀ ਰਾਤ ਨਹੀਂ ਸੌਂਦੇ ਸੀ, ਮੈਂ ਤਾਂ ਕਲਪੀ ਜਾਂਦੀ ਸੀ ਬੈਠੀ, ਵਾਹ ਨੀ ਕੀ ਬਣਾਈ ਜਾਂਦੇ ਨੀ, ਕੀ ਢਾਈ ਜਾਂਦੇ ਨੀ, ਕੀ ਬਣਾ ਲਿਆ ਨੀ ਰਾਤੇ ਰਾਤ ਇਹਨਾਂ ਨੇ, ਕੀ ਢਾ ਲਿਆ ਨੀ, ਵਾਹ ਕੱਚੀ ਹਲਦੀ।
ਮਾਤਾ ਜੀ ਤੁਸੀਂ ਸਿੱਖ ਲਿਓ। ਮਾਤਾ ਜੀ ਸਿੱਖ ਲਈ ਜੀ।
ਆ ਮਾਤਾ ਜੀ, ਤੁਸੀਂ ਸਿੱਖ ਲਓ, ਤੁਸੀਂ ਉਹਨੂੰ ਕਰਕੇ ਵਿਖਾ ਦਿਆ ਕਰੋ।
ਵੇ ਪੁੱਤ, ਮੈਨੂੰ ਦੱਸ ਦਿੰਦੀ ਆ ਤਾਂ ਮੈਂ ਕੱਚੇ ਆ ਹੱਥ ਦਾ ਕੰਮ ਸੀ, ਮੈਂ ਤਾਂ ਹੁਣ ਬਣਾ ਦਿੰਦੀ ਚੁਟਕੀ ਨਾਲ ਇਹ।
ਪਰ ਉਹ ਨਹੀਂ ਨਾ, ਜਿਹੜੀ ਉਹ ਵੀਡੀਓ ਵਿਖਾ ਕੇ ਹਟਿਆ ਨਾ ਮੈਨੂੰ, ਉਹ ਵੀਡੀਓ ਦੇ ਵਿੱਚ ਉਹ ਬੈਠੇ ਆਪ ਵੀ ਦਿਸਦੇ ਆ ਜੀ ਦੋਨੇ ਜਾਣੇ।
ਹਾਂਜੀ।
ਮੇਰਾ ਖਿਆਲ ਉਵੇਂ ਨਾਲ ਵੀਡੀਓ ਬਣਾਉਣ ਨੂੰ ਵੀ ਕਹਿੰਦੀ ਹੋਊ ਨਾ ਕਿਤੇ, ਉਹ ਬਣਨੋਂ ਰਹਿ ਗਈ। ਉਹ ਤੁਹਾਡੀ ਬਣਾਈ ਹੈ ਤੁਸੀਂ ਵੀਡੀਓ ਕੋਈ?
ਅੱਛਾ,
ਬਣਾਉਂਦੇ ਸੀ, ਬਣਾਉਂਦਾ ਹੀ ਨਹੀਂ ਗਿਆ ਇਹ ਵੀਰੇ।
ਤਾਂ ਹੀ ਵੀਰ ਜੀ ਨਵਾਂ ਫੋਨ ਲਿਆ ਇਹਨਾਂ ਨੇ, ਵੀਡੀਓ ਤੇ ਮਾਰਿਆ ਨੇ ਲਿਆ ਹੋਣਾ।
ਅੱਛਾ, ਇੱਕ ਤੇ ਟਾਰਚ ਜਗਾਉਣੀ ਸੀ, ਦੂਜੇ ਤੇ ਵੀਡੀਓ ਬਣਾਉਣੀ।
ਹਾਂ, ਇੱਕ ਹਾਂ, ਦੂਜੇ ਤੇ ਵੀਡੀਓ ਬਣੀ ਜਾਂਦੀਆਂ ਹੁੰਦੀਆਂ ਸੀ ਇਹਨਾਂ ਦੀਆਂ ਫਿਰ।
ਚੱਲ ਬੀਬਾ ਮੇਰੀ ਗੱਲ ਸੁਣ, ਜੇ ਅੱਜ ਤੁਹਾਡੀ ਸਹੀ ਪਹਿਲੀ ਵਾਰ ਦੇ ਵਿੱਚ, ਦੂਜੀ ਵਾਰ ਦੇ ਵਿੱਚ ਸਹੀ ਹਲਦੀ ਪੈ ਜੇ ਪਾਣੀ ਦੇ ਵਿੱਚ ਤੇ ਸਹੀ ਵੀਡੀਓ ਬਣ ਜੇ, ਫਿਰ ਤਾਂ ਨਹੀਂ ਪਰੇਸ਼ਾਨ ਕਰਦੀ ਇਸ ਗੱਲ ਤੋਂ?
ਨਹੀਂ, ਫੇਰ ਨਹੀਂ।
ਕੋਈ ਹੋਰ ਸਿਆਪਾ ਤਾਂ ਨਹੀਂ ਨਵਾਂ ਛੇੜਦੀ ਇਹੋ ਜਿਹਾ?
ਨਹੀਂ ਨਹੀਂ।
ਸੋਸ਼ਲ ਮੀਡੀਆ ਤੇ ਬਹੁਤ ਕੁਝ ਆਊਗਾ ਕਿਤੇ, ਮੁੜ ਕੇ ਫੇਰ ਬੰਦੇ ਨੂੰ ਕਿਸੇ ਹੋਰ ਸਿਆਪੇ ਦਾ ਕਰਕੇ 2 ਵਜੇ ਤੱਕ ਜਾਗਦਾ ਰੱਖਿਆ ਕਰੇ।
ਨਹੀਂ ਨਹੀਂ, ਮੈਂ 8 ਸਾਲ ਹੋ ਗਏ, ਪੁੱਛ ਲਾ, ਮੈਂ ਤਾਂ ਕਦੇ ਤੰਗ ਕੀਤਾ ਹੀ ਨਹੀਂ ਇਹਨੂੰ।
ਅੱਛਾ, ਚੱਲ ਭਰਾਵਾ ਕਰ ਲਈ ਮੇਰੀ ਖਾਤਰ, ਮਾਤਾ ਨੂੰ ਬਿਠਾ ਲਈ ਕੋਲੇ ਆਪਦੀ ਨੂੰ,
ਹਾਂਜੀ।
ਨਹੀਂ ਠੀਕ ਹੈ।
ਠੀਕ ਹੈ? ਤੇ ਜਵਾਕ ਨੂੰ ਨਾ ਇਹ ਕੰਜਰਖਾਨਾ ਸਿਖਾ ਦਿਓ ਕਿਤੇ, ਮੁੜ ਕੇ ਜਵਾਕ ਵੀ ਰਿਹਾ ਕਰੇ ਵੀ ਹੁਣ ਮੇਰੀ ਵਾਰੀ, ਮੰਮੀ ਦਾ ਤਾਂ ਕੰਮ ਨਿਬੜ ਗਿਆ, ਹੁਣ ਮੇਰੀ ਵਾਰੀ ਹੈ ਕਿਤੇ।
ਨਹੀਂ ਜੀ ਨਹੀਂ, ਠੀਕ ਹੈ ਜੀ।
ਚਾਹ ਪਾਣੀ ਪਿਆਈਏ?
ਨਾ ਬਸ।
ਨਹੀਂ ਜੀ।
ਕੋਈ ਲਿਖ ਲਿਖਾ ਕਰਨਾ ਕਿ ਸਰ ਜੂਗਾ ਹਰਵਿੰਦਰ?
ਦੇਖ ਲਓ ਜੀ ਹੁਣ ਤਾਂ ਬੈਠੇ ਆ।
ਬਸ ਇਹਨਾਂ ਦੇ ਸਾਈਨ ਕਰਵਾ ਲਓ ਯਾਰ, ਉੱਥੇ ਐਪਲੀਕੇਸ਼ਨ ਇਹਦੀ ਬੀਬਾ ਦੀ ਹੈ, ਬਸ ਉੱਥੇ ਸਾਈਨ ਕਰਵਾ ਲਓ ਇਹਨਾਂ ਦੇ, ਕਰਵਾ ਕੇ ਨਾ ਸਾਈਨ ਵੀ ਇਹਨਾਂ ਦਾ ਥਾਣੇ ਆ ਕੇ ਜਿਹੜਾ ਸੀ ਉਹ ਜੋ ਮਾੜਾ ਮੋਟਾ ਝਗੜਾ ਸੀਗਾ ਘਰੇਲੂ, ਉਹਦਾ ਰਾਜੀਨਾਮਾ ਸਮਝੌਤਾ ਹੋ ਗਿਆ ਇਹਨਾਂ ਦਾ, ਠੀਕ ਹੈ?
ਲਿਖਵਾ ਲੈਣੇ। ਹਾਂਜੀ ਹਾਂਜੀ ਹਾਂਜੀ।
ਤੇ ਅੱਜ ਤੋਂ ਬਾਅਦ ਇਹ ਕਲੇਸ਼ ਨਹੀਂ ਕਰਨਗੇ।
ਹਾਂਜੀ, ਮੈਂ ਲਿਖਵਾ ਲੈਣਾ।
ਸ਼ਾਬਾਸ਼ ਵੀਰ ਜੀ, ਧੰਨਵਾਦ ਤੁਹਾਡੇ ਜਿਨ੍ਹਾਂ ਨੇ ਮੇਰਾ ਅੱਜ ਮੇਰੇ ਪੁੱਤ ਦਾ ਘਰ ਵਸਦਾ ਛੱਡਤਾ ਤੁਸੀਂ।
ਪਾਣੀ ਪੂਣੀ ਨਹੀਂ, ਕੋਈ ਗੱਲ ਨਹੀਂ ਭੈਣ ਜੀ। ਆ ਮੇਰੀ ਤਾਂ 15-18 ਸਾਲ ਦੀ ਸਰਵਿਸ 'ਚ ਪਹਿਲੀ ਵਾਰ ਇਹੋ ਜਿਹਾ ਮਸਲਾ ਮੈਂ ਤਾਂ ਕਦੇ ਵੇਖਿਆ ਨਹੀਂ।
ਆ ਜਾਓ ਜੀ।
ਆ ਬੁਝਾਲਾ ਭਰਾਵਾ ਟਾਰਚ ਆਪਦੀ।
ਮੈਂ ਤਾਂ ਬਹੁਤ ਬਹੁਤ ਖੁਸ਼ ਹਾਂ ਜਿਹੜੀ ਅੱਜ ਮੇਰਾ ਘਰ ਦੂਰੀ ਵਾਰ ਵਸ ਗਿਆ, ਨਹੀਂ ਤਾਂ ਤਲਾਕ ਦੇ ਜਾਂਦੀ ਹੁਣ ਕਿੱਧਰ ਨੂੰ ਇਹ ਜਾਂਦੀ, ਕਿੱਧਰ ਨੂੰ ਅਸੀਂ ਜਾਂਦੇ।
ਨਹੀਂ ਚਲੋ ਕੋਈ ਗੱਲ ਆ, ਬਿਲਕੁਲ
ਤੁਹਾਡੇ ਵਰਗਿਆਂ ਦੀਆਂ ਮਿੰਨਤਾਂ ਤਰਲੇ ਕਰਦੇ ਮਰ ਜਾਂਦੇ, ਹੁਣ ਗਾਂਹ ਨੂੰ ਜ਼ਿੰਦਗੀ 'ਚ ਜੁੜਨਾ ਸੀ ਕੁਛ ਕਿ ਨਹੀਂ ਜੁੜਨਾ ਸੀ।
ਆ। ਨਹੀਂ ਆਏ ਤਾਂ ਐਡੀ ਕਮਲੀ ਤਾਂ ਨਹੀਂ, ਉਹ ਦਬਕਾ ਹੀ ਮਾਰਦੀ ਹੋ ਗਿਆ। ਹਲਦੀ ਲੈ ਜਾਓ ਆਪਦੀ ਯਾਰ, ਚਮਚਾ ਮੇਰਾ ਖਿਆਲ ਚਮਚਾ ਆਪਣਾ,
ਚਮਚਾ ਦਾ ਬੋਲਦਾ ਹੀ ਹੈ।
ਹਾਂਜੀ।
ਚਮਚਾ ਸਾਡਾ ਹੈ, ਹਲਦੀ ਲੈ ਜਾਓ।
ਰੱਖ ਲਓ ਜੀ ਤੁਹਾਡਾ ਸਿਰ ਥੱਕ ਗਿਆ ਹੋਊਗਾ ਕਿਤੇ, ਕੋਈ ਮੀਟ ਆਂਡਾ ਬਣਾ ਕੇ ਖਾ ਲਿਓ, ਛਪਾ ਕੇ ਖਾ ਲਿਓ।
ਗਲਾਸ।
ਨਹੀਂ, ਅਸੀਂ ਤਾਂ ਖਾਂਦੇ ਨਹੀਂ ਮਾਤਾ ਜੀ, ਨਾ ਮੀਟ ਦਾ ਸ਼ਰਾਬ ਨਾ ਅੰਡਾ, ਅਸੀਂ ਤਾਂ ਛੇੜਦੇ ਨਹੀਂ ਕੁਛ।
ਚੱਲ ਜੀ ਤੂੰ।
ਠੀਕ ਹੈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆਜੋ ਮਾਂ।
ਆਜੋ ਉੱਥੇ ਆਜੋ, ਆਪਾਂ ਲਿਖਦੇ ਆਂ।
ਕਾਹਦੇ ਪਿੱਛੇ ਕੰਜਰਖਾਨਾ ਛੇੜਿਆ ਬਸ।